ਝਾੜੂ ਪਸੰਦ ਆ, ਝਾੜੂ ਨੂੰ ਵੋਟਾਂ ਪਾਵਾਂਗੇ ਅਸੀਂ, ਝਾੜੂ ਨੂੰ ਪਾਉਂਦੇ ਹਾਂ ਕਈ ਸਾਲਾਂ ਤੋਂ।
ਹੁਣ ਕੱਪੜੇ ਥੋੜੇ ਨਿਕਲ ਰਹੇ ਹੈ, ਭਗਵੰਤ ਮਾਨ ਵੀ ਇਕੱਲਾ ਇਹਦੇ ਲੱਤਾਂ ਖਿੱਚਣ ਲੱਗੇ ਪਏ ਆ।
ਦੇਖਿਆ ਵੀ ਆਮ ਆਦਮੀ ਪਾਰਟੀ ਨੂੰ ਯੂਥ ਜ਼ਿਆਦਾ ਸਪੋਰਟ ਕਰ ਰਿਹਾ।
ਇਹ ਕਦੇ navjotsidhu ਆ, ਕਦੇ ਉੱਧਰ ਕਦੇ ਉੱਧਰ, ਬਾਂਦਰ ਨੇ ਇਹ।
ਬੱਸਾਂ ਦੀ ਬਾਡੀ ਕਿਤੇ ਲਵਾ ਲਈ, ਕਦੇ ਕਿਤੇ ਲਵਾ ਲਈ, ਉਹ ਉਹਦਾ ਜਵਾਬ ਤਾਂ ਫਿਰ ਭਗਵੰਤ ਮਾਨ ਹੀ ਦਊਗਾ ਫਿਰ।
ਕਿਉਂਕਿ ਅਸੀਂ ਪਿਛਲੇ ਸਾਲ ਵੀ ਨਾ ਡਾਕਟਰ ਅਮਰ ਸਿੰਘ ਨੂੰ ਵੋਟਾਂ ਪਾ ਕੇ ਦੇਖ ਲਈਆਂ, ਉਹ ਮੁੜ ਕੇ ਸਾਡੇ ਵਿੱਚ ਬਿਲਕੁਲ ਨਹੀਂ ਵਿਚਰੇ, ਨਾ ਸਾਨੂੰ ਉਹਨਾਂ ਨੇ ਮੁੜ ਕੇ ਸ਼ਕਲ ਦਿਖਾਈ ਆ।
ਇਹ ਸਾਨੂੰ ਖਾ ਗਏ, ਸਾਡੇ ਪੰਜਾਬ ਨੂੰ ਖਾ ਗਏ, ਅਕਾਲੀ ਵੀ ਖਾ ਗਏ, ਕਾਂਗਰਸ ਵੀ ਖਾ ਗਈ।
parkashsinghbadal ਵਰਗਾ ਬੰਦਾ ਕੋਈ ਨਹੀਂ ਜੀ ਹੈਗਾ, ਤਾਂ ਇੱਕ ਨੰਬਰ ਦਾ ਮੁੱਖ ਮੰਤਰੀ ਤਾਂ ਉਹ।
ਜ਼ਿਆਦਾਤਰ ਤਾਂ ਜੀ ਆਮ ਆਦਮੀ ਪਾਰਟੀ ਦਾ ਹੀ ਲੱਗ ਰਿਹਾ।
ਕੋਈ ਕੰਮ ਨਹੀਂ ਕਰਨ ਦਿੰਦੇ, ਉਹਦੇ ਲੱਤਾਂ ਖਿੱਚਦੇ ਨੇ। ਕਦੇ ਸਿੱਧੂ ਆ ਜਾਂਦਾ, ਕਦੇ ਬ- ਬਲਬੀਰ ਸਿੱਧੂ ਆ ਜਾਂਦਾ, ਕਦੇ ਕੋਈ, ਉਹਦੀ ਤਾਂ ਬੱਸ ਕਰੀ ਪਈ ਇਹਨਾਂ ਨੇ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੇੜੇ ਆ ਚੁੱਕੀਆਂ ਨੇ। ਵੱਖ-ਵੱਖ ਪਿੰਡਾਂ ਦੇ ਵਿੱਚ ਲੋਕਾਂ ਦੀ ਰਾਏ ਲੈਣ ਲਈ ਪਹੁੰਚ ਰਹੇ ਹਾਂ ਕਿ ਕਿਹੜੀ ਪਾਰਟੀ ਪਸੰਦ ਹੈ। ਇੱਥੇ ਬਹੁਤ ਸਾਰੇ ਨੌਜਵਾਨ ਸਾਨੂੰ ਮਿਲੇ ਨੇ, ਥੋੜ੍ਹੇ ਜਿਹੇ ਬਜ਼ੁਰਗ ਵੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਹੜੀ ਪਾਰਟੀ ਨੂੰ ਵੋਟ ਪਾਉਣੀ ਚਾਹੁੰਦੇ ਨੇ। ਕੀ ਨਾਮ ਹੈ ਤੁਹਾਡਾ?
ਮੇਰਾ ਜੀ ਮਨਦੀਪ ਸਿੰਘ। ਵੀ ਅੱਜ ਕੱਲ੍ਹ ਨਾ ਪਾਰਟੀ ਨਾਲੋਂ ਲੀਡਰ ਵਧੀਆ ਹੋਣਾ ਚਾਹੀਦਾ, ਇਹ ਮੇਨ ਗੱਲ ਮ- ਮੁੱਦਾ ਰੱਖਦੇ।
ਅੱਛਾ, ਤੁਸੀਂ ਮਤਲਬ ਜਦੋਂ ਇਲੈਕਸ਼ਨ ਆਊਗੀ ਕੈਂਡੀਡੇਟ ਦੇਖੋਗੇ, ਪਾਰਟੀ ਬਾਅਦ ਚੋਂ ਦੇਖੋਗੇ?
ਕੈਂਡੀਡੇਟ ਦੇਖਣਾ ਚਾਹੀਦਾ, ਹਾਂ, ਪਾਰਟੀ ਵਾਲੇ, ਕਿਉਂਕਿ ਅਸੀਂ ਪਿਛਲੇ ਸਾਲ ਵੀ ਨਾ ਡਾਕਟਰ ਅਮਰ ਸਿੰਘ ਨੂੰ ਵੋਟਾਂ ਪਾ ਕੇ ਦੇਖ ਲਈਆਂ, ਉਹ ਮੁੜ ਕੇ ਸਾਡੇ ਵਿੱਚ ਬਿਲਕੁਲ ਨਹੀਂ ਵਿਚਰੇ, ਨਾ ਸਾਨੂੰ ਉਹਨਾਂ ਨੇ ਮੁੜ ਕੇ ਸ਼ਕਲ ਦਿਖਾਈ ਆ ਅੱਜ ਤੱਕ।
ਮੈਂ ਸਵਾਲ ਪੁੱਛਣਾ ਹੀ ਸੀ, ਤੁਸੀਂ ਆਪੀ ਬੋਲ ਪਏ ਪਹਿਲਾਂ।
ਹਾਂ ਹਾਂ, ਮੈਂ ਉਹੀ ਦੱਸ ਰਿਹਾ ਤੁਹਾਨੂੰ।
ਕਿਸੇ ਅਸੀਂ ਕਿ ਜਿੰਨੇ ਪਿੰਡਾਂ 'ਚ ਗਏ ਆ, ਕਿਤੇ ਨਹੀਂ ਗਏ ਉਹ ਦੁਬਾਰਾ।
ਹਾਂ ਹਾਂ ਹਾਂ, ਹਾਂਜੀ।
ਇਹ ਫਿਰ ਮਤਲਬ ਤੁਸੀਂ ਮੰਨਦੇ ਹੋ ਵੀ ਤੁਹਾਡੇ ਨਾਲ ਵਿਸ਼ਵਾਸਘਾਤ ਹੋਇਆ ਇਹ?
ਨਹੀਂ, ਇਹ ਵਿਸ਼ਵਾਸਘਾਤ ਹੈ। ਜੇ ਇਸ ਤੋਂ ਪਹਿਲਾਂ ਜੇ ਪਾਰਟੀ ਵਧੀਆ ਸਮਾਜ ਸੇਵੀ ਨੂੰ ਵੀ ਤੈਨੂੰ ਟਾਈਮ ਦਿੰਦੀ ਆ, ਸਾਡੇ 'ਚ ਵਿਚਰਦਾ ਰਹਿੰਦਾ, ਉਹ ਸਾਡੇ ਲਈ ਬੈਟਰ ਆ, ਨਾ ਕਿ ਕਿਸੇ ਇਹੋ ਜਿਹੇ ਬੰਦੇ ਨੂੰ ਲਿਆ ਕੇ ਜਿਹਨੂੰ ਅਸੀਂ ਜਾਣਦੇ ਹੀ ਨਹੀਂ, ਪਛਾਣਦੇ ਵੀ ਨਾ, ਸਾਨੂੰ ਉਹਦਾ ਅਤਾ ਪਤਾ ਹੈ, ਲਿਆ ਕੇ ਸਾਡੇ ਥੋਪ ਦਿੱਤਾ ਜਾਂਦਾ। ਇਹ ਇਹਦੇ ਨਾਲੋਂ ਵਧੀਆ ਕੋਈ ਸਮਾਜ, ਕੋਈ ਵੀ ਪਾਰਟੀ ਹੋਵੇ, ਵਧੀਆ ਸਮਾਜ ਸੇਵੀ ਹੋਵੇ, ਜਿਹੜਾ ਜਿਹੜਾ ਸਾਡੇ 'ਚ ਵਿਚਰਦਾ ਰਹਿੰਦਾ ਇੱਥੇ, ਉਹਨੂੰ ਕੋਈ ਆ ਕੇ ਖੜਾ ਕਰਦਾ, ਅਸੀਂ ਉਹਦੇ ਨਾਲ ਆ।
ਹਾਂ, ਚਲੋ ਇਹ ਪਾਰਟੀ ਵੀ ਦੱਸ ਦਿਓ ਨਾ, ਹੁਣ ਚਾਰ ਪਾਰਟੀਆਂ ਮੁੱਖ ਨੇ ਪੰਜਾਬ 'ਚੋਂ, ਕੋਈ ਤਾਂ ਪਸੰਦ ਹੋਊਗੀ ਚਾਰਾਂ 'ਚੋਂ।
ਨਹੀਂ, ਪਸੰਦ ਤਾਂ ਵੀਰੇ ਕੈਂਡੀਡੇਟ ਹੁੰਦਾ, ਵਧੀਆ ਬੰਦਾ ਹੋਵੇ ਜਿਹੜਾ ਕੰਮ ਕਰਨ ਵਾਲਾ। ਸਾਡੇ ਹੁਣ ਰਾ- ਰਾਏ ਸਾਹਿਬ ਵਧੀਆ ਕੰਮ ਕਰ ਰਹੇ ਆ, ਸਾਨੂੰ ਪਸੰਦ ਆ ਉਹ। ਉਹ ਤੇ
ਨਹੀਂ, ਤੁਸੀਂ ਕੈਂਡੀਡੇਟ ਦੀ ਵੀ ਗੱਲ ਕਰਦੇ ਹੋ, ਕਈ ਵਾਰ ਇਹ ਹੁੰਦਾ ਵੀ ਕੈਂਡੀਡੇਟ ਜਿੱਤਦਾ ਕਿਸੇ ਹੋਰ ਪਾਰਟੀ ਤੋਂ ਹੈ, ਰਾਤੋਂ ਰਾਤ ਪਾਰਟੀ ਬਦਲ ਲੈਂਦੇ ਨੇ। ਤੁਹਾਡੇ ਗੁਰਪ੍ਰੀਤ ਜੀਪੀ ਨੇ ਬਦਲੀ ਆ, ਹੋਰ ਬਹੁਤ ਸਾਰੇ ਲੀਡਰ ਨੇ, ਫਿਰ ਮਤਲਬ ਲੋਕ ਵਿਸ਼ਵਾਸ ਕਿਵੇਂ ਕਰਨ ਇਹਨਾਂ ਤੇ?
ਨਹੀਂ, ਉਹਨਾਂ ਦੇ ਆਪਣੇ ਆਪਣੇ ਵੀਰੇ ਸੋਚ ਹੁੰਦੀ ਹੈ। ਕਈ ਵਾਰੀ ਨਾ ਪਾਰਟੀ ਵੀ ਉਹਨਾਂ ਦਾ ਧੱਕਾ ਕਰੀ। ਤੁਸੀਂ ਜੀਪੀ ਦੀ ਗੱਲ ਕਰੀ, ਜੀਪੀ ਦੇ ਨਾਲ ਉਹਨਾਂ ਕਾਂਗਰਸ ਪਾਰਟੀ ਨੇ ਕੀ ਕਰਿਆ? ਜੀਪੀ ਦੇ ਬਰਾਬਰ ਹੁਣ ਮੌਜੂਦਾ ਮੁੱਖ ਮੰਤਰੀ ਨੇ ਆਪਣਾ ਭਰਾ ਖੜਾ ਕਰਤਾ। ਭਰਾ ਨੂੰ ਕਾਹਤੇ ਖੜਾ ਕਰਿਆ? ਭਰਾ ਖੜਾ ਕਰਿਆ ਤਾਂ ਉਹਦੇ ਨਾਲ ਵਿਸ਼ਵਾਸਘਾਤ ਕਰਿਆ, ਤਾਂ ਹੀ ਜੀਪੀ ਸਾਹਿਬ ਨੇ ਆਪਣੀ ਪਾਰਟੀ ਬਦਲ ਕੇ ਉੱਧਰਲੇ ਪਾਸੇ ਗਏ ਨਾ ਉਹ। ਤਾਂ ਹੀ ਇਹ ਗੱਲਾਂ ਜਿਹੜੀਆਂ ਨਾ ਆਪਾਂ ਥੱਲੇ ਲੈਵਲ ਤੇ ਸੋਚਦੇ ਹਾਂ, ਉਹਨਾਂ ਦੇ ਬਰਾਬਰ ਦੇ ਉਹਨਾਂ ਨੂੰ ਪਤਾ ਸਭ ਕੁਝ ਹੁੰਦਾ ਹੈ ਇਹ, ਇਸ ਕਰਕੇ ਨਾ।
ਪਿਛਲੇ ਲੀਡਰ ਠੀਕ ਸੀਗੇ akalidal ਤੇ ਕਾਂਗਰਸ ਦੇ?
ਨਹੀਂ, ਪਿਛਲੇ ਵੀ ਸਾਡੇ ਵਧੀਆ ਸੀ, ਕਾਂਗਰਸ ਦੇ ਵਧੀਆ ਸੀ ਸਾਡੇ, ਆਪਣਾ ਨਗਰਾ ਸਾਹਿਬ, ਵਧੀਆ ਉਹਨਾਂ ਨੇ ਕੰਮ ਕਰਾਇਆ ਸਾਡੇ।
ਠੀਕ।
ਅਸੀਂ ਇਸ ਵਾਰ ਚਲੋ ਅਸੀਂ ਵੀ ਮੌਕਾ ਦਿੱਤਾ ਸੀਗਾ ਵੀ ਪਾਰਟੀ ਬਦਲ ਕੇ ਦੇਖੀਏ, ਹੁਣ ਵੀ ਵਧੀਆ ਕੰਮ ਹੋ ਰਹੇ ਆ। ਚਲੋ ਹਾਲੇ ਦੋ ਸਾਲ ਸਾਲਾਂ 'ਚ ਆਪਾਂ ਕੁਝ ਨਹੀਂ ਦੇਖ ਸਕਦੇ ਨਵੀਂ ਪਾਰਟੀ ਦਾ।
ਤੁਸੀਂ ਕੈਂਡੀਡੇਟ ਦੀ ਗੱਲ ਕਰ ਰਹੇ ਹੋ, ਇਸ ਤੋਂ ਪਹਿਲਾਂ ਜਿਹੜੇ ਐਮਪੀ ਸੀਗੇ ਹਰਜਿੰਦਰ ਸਿੰਘ ਖਾਲਸਾ, ਉਹ ਆਏ ਸੀ ਕਦੇ ਉਰੇ?
ਉਹ ਵੀ ਬਿਲਕੁਲ ਇਹੀ, ਮੈਂ ਕਹਿੰਦਾ ਐਮਪੀ ਦੇ ਗੱਲੇ ਛੱਡ ਦਿਓ, ਐਮਪੀ ਇਹੋ ਜਿਹਾ ਚਿਹਰਾ ਥੋਪਿਆ ਜਾਂਦਾ ਜਿਹਨੂੰ ਨਾ ਅਸੀਂ ਜਾਣਦੇ ਨਾ ਪਛਾਣਦੇ ਹਾਂ। ਸਾਡੇ ਤੇ ਥੋਪਦੇ ਕਿ ਸਾਨੂੰ ਵੋਟ ਪਾਉਣੀ ਪੈਂਦੀ ਹੈ, ਮੁੜ ਕੇ ਸਾਨੂੰ ਕੋਈ ਨਹੀਂ ਪਛਾਣਦਾ ਵੀ ਨਾ ਕਿਤੇ ਆ ਕੇ ਉਹਨੇ ਆਪਣੇ ਆਪ ਕਿਤੇ ਕੋਈ ਕੰਮ ਸਾਨੂੰ ਪੁੱਛਿਆ ਨਾ। ਅਸੀਂ ਕਿਤੋਂ ਵਾਰੀ ਹਰਜਿੰਦਰ ਸਿੰਘ ਖਾਲਸਾ ਦਾ ਫਤਿਹਗੜ੍ਹ ਸਾਹਿਬ ਦਾ ਦਫ਼ਤਰ ਸੀਗਾ, ਜਦੋਂ ਵਾਰੀ ਗਏ ਵੀ ਆ, ਮੁੜ ਕੇ ਉਹਨਾਂ ਸਾਨੂੰ ਕੋਈ ਇਹੋ ਜਿਹਾ ਬਾਂਹ ਨਹੀਂ ਫੜਾਈ ਵੀ ਅਸੀਂ ਕੋਈ ਪਿੰਡ ਦਾ ਕੋਈ ਨਵਾਂ ਕੰਮ ਹੀ ਕਰ ਦਈਏ। ਉਸ ਤੋਂ ਪਹਿਲਾਂ ਸਾਡੇ ਇੱਕ ਐਮਪੀ ਸੀਗੇ, ਸਾਡੇ ਸਕੂਲ ਦੇ ਦੋ ਚਾਰ ਕਮਰੇ ਉਹਨਾਂ ਨੇ ਪਵਾਏ ਵੀ ਆ, ਵਧੀਆ ਸਾਡੇ ਕੋਲ ਕੰਮ ਕਰਕੇ ਗਏ ਆ। ਸਾਨੂੰ ਇਹੀ ਆਸ ਸੀਗੀ ਵੀ ਇਹ ਗਾਹਾਂ ਵੀ ਇੱਕ ਨਹੀਂ ਚੱਲੂਗਾ, ਪਰ ਨਹੀਂ, ਸਾਡਾ ਇਹ ਚੱਲਿਆ ਨਹੀਂ।
ਧੰਨਵਾਦ, ਧੰਨਵਾਦ। ਕੀ ਨਾਮ ਹੈ ਅੰਕਲ ਜੀ?
ਹਰਚੰਦ ਸਿੰਘ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਆ ਚਾਰਾਂ ਚੋਂ?
ਸਾਨੂੰ ਤਾਂ ਜੀ ਝਾੜੂ ਪਸੰਦ ਹੈ, ਝਾੜੂ ਨੂੰ ਵੋਟਾਂ ਪਾਏਂਗੇ ਅਸੀਂ, ਝਾੜੂ ਨੂੰ ਪਾਉਂਦੇ ਹਾਂ ਕਈ ਸਾਲਾਂ ਤੋਂ।
ਅੱਛਾ ਅੱਛਾ, ਉਹਨਾਂ ਦਾ ਕਿਹੜਾ ਕੰਮ ਸਭ ਤੋਂ ਵਧੀਆ ਲੱਗਿਆ?
ਹਾਂਜੀ, ਉਹ ਸਾਨੂੰ ਸਾਰੇ ਕੰਮ ਵਧੀਆ ਉਹਨਾਂ ਦੇ, ਹਾਂ, ਸਾਰੇ ਪੰਥ ਨੂੰ
ਹੂੰ
ਨਹੀਂ, ਹੁਣ ਦੋ ਚਾਰ ਸਾਲਾਂ ਤੋਂ ਕੰਪਨੀ ਆਇਆ।
ਕਾਇਮ ਹੈ।
ਹੂੰ ਮਤਲਬ ਆਮ ਆਦਮੀ ਪਾਰਟੀ ਜਿਹੜੇ ਵੀ ਕੈਂਡੀਡੇਟ ਨੂੰ ਖੜਾ ਕਰੂਗੀ ਤੁਸੀਂ ਵੋਟ ਪਾਓਗੇ, ਚਾਹੇ ਗੁਰਪ੍ਰੀਤ ਜੀਪੀ ਹੋਣ, ਉਹ congress ਚੋਂ ਆਏ ਨੇ।
ਹਾਂਜੀ, ਬਹੁਤ ਵਧੀਆ ਨੇ। ਹਾਂਜੀ, ਪਾਏ ਜਿਹੜਾ ਮਰਜ਼ੀ, ਹਾਂ, ਪਾਏ ਪਾਏਂਗੇ ਜੀ, ਪਾਏਂਗੇ ਪਾਏਂਗੇ ਉਹਨੂੰ, ਹਾਂ, ਲਾਜ਼ਮੀ ਪਾਏਂਗੇ।
ਅੱਛਾ,
ਜਿਹੜਾ ਮਰਜ਼ੀ ਜਿਹੜਾ ਮਰਜ਼ੀ ਆਵੇ, ਉਹਨੂੰ ਅਸੀਂ ਵੋਟਾਂ ਪਾਉਣੀਆਂ ਹੀ ਪਾਉਣੀਆਂ।
ਤੁਸੀਂ ਮਤਲਬ ਪੂਰੇ ਖੁਸ਼ ਹੋ?
ਹਾਂ ਜੀ, ਪੂਰੇ ਕੁਛ ਆ।
ਮਤਲਬ ਆਮ ਆਦਮੀ ਪਾਰਟੀ ਤਾਂ ਥੋੜ੍ਹੇ ਜਿਹੇ ਸਾਲਾਂ ਤੋਂ ਆਈ ਹੈ, ਪਹਿਲਾਂ akalidal ਤੇ congress ਸੀ ਪੰਜਾਬ 'ਚ, ਤੁਸੀਂ ਉਹਨਾਂ ਨਾਲ ਵੀ ਜੁੜੇ ਹੋਏ ਸੀ?
ਸਾਡਾ ਕੱਖ ਨਹੀਂ, ਸਾਨੂੰ ਖਾ ਗਏ, ਸਾਡੇ ਪੰਜਾਬ ਨੂੰ ਖਾ ਗਏ, ਅਕਾਲੀ ਵੀ ਖਾ ਗਏ, congress ਵੀ ਖਾ ਗਈ।
ਤੁਸੀਂ ਵੀ ਨੀਲੀ ਪੱਗ ਬੰਨੀ ਹੋਈ ਹੈ, ਪਹਿਲਾਂ akalidal 'ਚ ਨਹੀਂ ਸੀ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਨਹੀਂ ਨਹੀਂ, ਇਹ ਤਾਂ ਸਾਡੇ ਖਾਲਸੇ ਦੀ ਨਿਸ਼ਾਨੀ ਹੈ, ਇਹ ਜ਼ਰੂਰੀ ਨਹੀਂ
ਹਾਂ,
ਇਹ ਸਾਡੀ, ਹਾਂ, ਇਹ ਤਾਂ ਸਾਨੂੰ ਮਹਾਰਾਜ ਦੀ, ਹਾਂ ਹਾਂ ਜੀ, ਹਾਂ,
ਹੈਗਾ ਵੀ ਇਹ akalidal ਦੀ ਨਿਸ਼ਾਨੀ ਨਹੀਂ ਹੈਗੀ। ਇਹ
ਮਤਲਬ ਉਹ ਕਹਿ ਦੇਖੋ ਪ੍ਰਕਾ- Sukhbirbadal ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕਰੀ ਹੈ, ਉਹ ਕਹਿੰਦੇ ਵੀ ਭਗਵੰਤ ਮਾਨ ਨੇ ਪੰਜਾਬ ਖਤਰੇ 'ਚ ਪਾਤਾ।
ਬਿਲਕੁਲ ਨਹੀਂ ਪਾਇਆ।
ਪੰਜਾਬ ਨੂੰ ਬਚਾਉਣ ਦੀ ਲੋੜ ਤਾਂ ਪਈ ਆ ਜੇ ਉਹਨਾਂ ਨੇ ਖਾਲਸਾ
ਬਚਾਇਆ ਸਾਨੂੰ ਸਾਡੇ ਭਗਵੰਤ ਮਾਨ ਨੇ, ਸਾਨੂੰ ਬਚਾ ਲਿਆ। ਹਾਂਜੀ ਹਾਂ, ਇਹ ਸਾਰੇ ਦੋਏ ਪਾਰਟੀਆਂ, congress ਵੀ ਖਰਾਬ ਆ ਔਰ akalidal ਵੀ ਖਰਾਬ ਆ। ਅਸੀਂ ਗੱਡ ਕੇ ਵੋਟਾਂ ਨੂੰ ਪਾਉਣੇ ਆ ਔਰ ਪਾਏਂਗੇ ਵੀ। ਹਾਂ, ਜਿੰਨੀਆਂ ਵੋਟਾਂ ਸਾਡੀਆਂ ਹੋਣਗੀਆਂ ਅਸੀਂ ਪਾਏਂਗੇ ਇਹਨਾਂ ਨੂੰ।
ਠੀਕ ਹੈ।
ਹਾਂਜੀ ਹਾਂ,
ਜਿਵੇਂ ਉੱਪਰ ਦੀ ਗੱਲ ਕਰੀਏ, ਉੱਪਰ ਇੱਕ ਗੱਠਜੋੜ ਹੈ, ਇੱਕ bjp ਹੈ, bjp ਨੂੰ ਮਾਤ ਦੇ ਪਾਉਣਗੇ ਉਹ?
ਬਿਲਕੁਲ ਨਹੀਂ,
ਝਾੜੂ ਵਾਲਾ ਦੇਣਗੇ ਮਾਤ ਪੂਰੀ ਪੂਰੀ ਬੜੇ ਦੱਬ ਕੇ ਦੇਵਾਂਗੇ ਅਸੀਂ ਸਮਰਥਨ ਉਹਨਾਂ ਨੂੰ।
ਹਾਂ,
ਐਤਕੀ ਕੀ ਲੱਗਦਾ ਉੱਪਰ ਵੀ bjp ਆ ਰਹੀ ਹੈ ਕਿ ਨਹੀਂ?
ਨਹੀਂ, ਬਿਲਕੁਲ ਅਸੀਂ ਕਿਸਾਨ ਆ, ਸਾਰੇ ਕਿਸਾਨ ਭਰਾ ਖੜੇ ਆ, ਕਿਸਾਨ ਭਰਾ ਖੜੇ ਆ, ਬਿਲਕੁਲ bjp ਨੂੰ।
ਨਹੀਂ ਆ ਸਕਦੀ। ਸਾਡੇ ਅਸਾਂ ਇੱਥੇ ਵੀ ਉਰੇ ਅਸੀਂ ਕਿਸਾਨ bjp ਨੂੰ ਵੋਟ ਨਹੀਂ ਪਾ ਰਹੇ। ਹਾਂਜੀ ਹਾਂ, ਬਿਲਕੁਲ ਨਹੀਂ ਅਸੀਂ ਵੋਟ
ਨਹੀਂ ਫਿਰ ਉਹ ਜਿਵੇਂ ਹੁਣ akalidal ਕਹਿੰਦੇ ਗੱਠਜੋੜ ਵੀ ਕਰ ਰਿਹਾ bjp ਨਾਲ, ਜੇ ਮੰਨ ਲਓ ਹੋ ਜਾਂਦਾ
ਪਏ ਕਰੀ ਜਾਣ ਜੋ ਜੋ ਮਰਜ਼ੀ ਕਰਨਾ, ਇਹਨਾਂ ਨੇ ਸਾਰੇ ਪਾਸੇ ਕਰ ਲਿਆ।
ਪਹਿਲਾਂ ਉਹਨਾਂ ਨੇ ਬਸਪਾ ਨਾਲ ਵੀ ਕਰ ਲਿਆ, ਉਹਨਾਂ ਨਾਲ ਵੀ ਕਰ ਲਿਆ।
ਉਹਨਾਂ ਦਾ ਕੁਝ ਬਣੂਗਾ ਪੰਜਾਬ 'ਚ, ਦੱਸੋ ਫਿਰ।
ਗੰਦੀ ਪਾਰਟੀ ਆ, ਗੰਦੀ ਪਾਰਟੀ, ਗੰਦੀ। ਹਾਂਜੀ, akalidal ਗੰਦੀ ਪਾਰਟੀ ਆ।
ਠੀਕ ਹੈ,
ਹਾਂਜੀ ਹਾਂ, ਇਹਨਾਂ ਦੀ ਨਹੀਂ ਵੋਟ ਪਾਉਂਦੇ ਹੈਗੇ, ਅਸੀਂ ਤਾਂ ਵੋਟਾਂ ਝਾੜੂ ਨੂੰ ਪਾਉਣੀ ਬਸ।
ਠੀਕ ਹੈ ਜੀ, ਧੰਨਵਾਦ।
ਹਾਂਜੀ ਹਾਂਜੀ।
ਕੀ ਨਾਮ ਹੈ ਵੀਰੇ?
ਵੀਰੇ ਮੇਰਾ ਨਾਮ ਅਨੁਮੀਤ ਸਿੰਘ ਜੀ।
ਤੁਸੀਂ ਵੀ ਦੇਖਦੇ ਹੋਣੇ ਸੋਸ਼ਲ ਮੀਡੀਆ ਤੇ, ਕੀ ਲੱਗ ਰਿਹਾ ਵੀ ਤੇਰਾਂ ਸੀਟਾਂ 'ਚੋਂ ਵੱਧ ਕਿਹੜਾ ਲੈ ਕੇ ਜਾਊਗਾ ਪੰਜਾਬ 'ਚ, ਕਿਹੜੀ ਪਾਰਟੀ ਦਾ ਪ੍ਰਭਾਵ ਲੱਗ ਰਿਹਾ ਤੁਹਾਨੂੰ?
ਪੰਜਾਬ 'ਚ ਤਾਂ ਜੀ ਅੱਜ ਕੱਲ੍ਹ ਆਮ ਆਦਮੀ ਪਾਰਟੀ ਦਾ ਜ਼ਿਆਦਾ ਪ੍ਰਭਾਵ ਹੈ ਜੀ, ਕਿਉਂਕਿ ਜੀ ਹੁਣ ਮੈਂ ਬਾਹਰ ਵੀ ਵਿਚਰਦਾ ਰਹਿੰਦਾ ਤਾਂ ਦੇਖਿਆ ਵੀ ਆਮ ਆਦਮੀ ਪਾਰਟੀ ਨੂੰ ਯੂਥ ਜ਼ਿਆਦਾ ਸਪੋਰਟ ਕਰ ਰਿਹਾ।
ਹੂੰ ਹੂੰ ਤੁਸੀਂ ਕੀ ਕੰਮ ਕਰ ਰਹੇ ਹੋ?
ਅਤੇ ਮੈਂ ਵੀਰੇ ਫਿਲਹਾਲ ਤਾਂ ਬਾਹਰ ਗਿਆ ਹੋਇਆ ਜੀ।
ਅੱਛਾ, ਠੀਕ ਹੈ।
ਹਾਂਜੀ, ਹੁਣੇ ਵਾਪਸ ਆਇਆ ਅਤੇ ਹੁਣੇ ਮੈਂ ਕੰਮ ਵੀ ਕਰਾਏ ਨੇ ਆਪਣੇ ਸਰਕਾਰੀ ਦੋ ਚਾਰ, ਅਤੇ ਮੈਨੂੰ ਕੋਈ ਐਡੀ ਪ੍ਰੋਬਲਮ ਨਹੀਂ ਫੇਸ ਕਰਨੀ ਪਈ ਜਿੱਦਾਂ।
ਹੂੰ ਅੱਛਾ, ਪਹਿਲਾਂ ਜਿਵੇਂ ਪੈਸੇ ਪੂਸੇ ਲੈ ਲੈਂਦੇ ਸੀਗੇ ਜਾਂ ਕੰਮ ਰੋਕ ਲੈਂਦੇ ਸੀ, ਹੁਣ ਸਹੀ ਹੋ ਰਹੇ ਨੇ?
ਹਾਂ ਜੀ, ਹਾਂ ਜੀ, ਮੈਂ ਅੱਜ ਵੀ ਜਿਵੇਂ ਤਹਿਸੀਲਦਾਰ ਸਾਹਿਬ ਕੋਲ ਗਿਆ ਸੀ, ਕੋਈ ਐਡੀ ਉਹਨਾਂ ਨੇ ਮੈਨੂੰ ਕੁਛ ਕਿਹਾ ਨਹੀਂ, ਨਾ ਮੈਨੂੰ ਹਰਾਸ ਕਰਿਆ ਜੀ।
ਹੂੰ ਹੂੰ
ਜੋ ਉਹਨਾਂ ਨੇ ਇੱਕ ਸਿੱਧਾ ਕਿਹਾ ਵੀ ਆਪਣਾ ਲਾਈਨ ਵਾਈਜ਼ ਆਓ ਅਤੇ ਆਪਣਾ ਕੰਮ ਕਰਾਓ।
ਠੀਕ ਹੈ, ਧੰਨਵਾਦ।
ਹਾਂਜੀ।
ਕੀ ਨਾਮ ਹੈ ਵੀਰੇ?
ਵੀਰੇ ਮੇਰਾ ਸਤਨਾਮ ਸਿੰਘ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ ਚਾਰਾਂ ਚੋਂ?
ਵੀਰੇ ਮੇਰੀ ਆਮ ਆਦਮੀ ਪਾਰਟੀ, ਕਿਉਂਕਿ ਜਿਸ ਹਿਸਾਬ ਨਾਲ ਉਹ ਹੁਣ ਜੋਬਸ ਦੇ ਰਹੇ ਹੈ ਯੂਥ ਨੂੰ।
ਹੂੰ ਹੂੰ ਤੁਸੀਂ ਕਿੰਨਾ ਪੜ੍ਹੇ ਹੋਏ ਹੋ?
ਮੈਂ ਵੀਰੇ ਬੀ ਬੀ ਏ।
ਬੀਏ ਕੀਤੀ ਹੋਈ ਹੈ?
ਹਾਂਜੀ।
ਠੀਕ ਹੈ, ਤੇ ਅੱਗੇ ਫਿਰ ਫਾਰਮ ਫੂਰਮ ਭਰਦੇ ਹੋਣੇ ਹੋ, ਪੁਲਿਸ ਦੀਆਂ ਭਰਤੀਆਂ ਮੈਨੂੰ ਲੱਗਦਾ ਇੱਕੀ ਸੌ ਕੱਢਦੇ ਨੇ ਸਾਲ ਬਾਅਦ, ਹੈ ਨਾ?
ਅਤੇ ਵੀਰੇ ਹੁਣ ਭਰੇ ਵੇ ਹੈ, ਦੇਖੋ।
ਹੂੰ ਠੀਕ ਹੈ, ਮਤਲਬ ਲੱਗ ਰਿਹਾ ਵੀ ਪਿਛਲੀਆਂ ਸਰਕਾਰਾਂ 'ਚ ਜੋ ਨਹੀਂ ਹੋਇਆ ਹੁਣ ਹੋ ਰਿਹਾ ਹੈ।
ਹਾਂਜੀ, ਅੱਗੇ ਨਾਲੋਂ ਬਹੁਤ ਬੈਟਰ ਹੈ, ਕਿਉਂਕਿ ਬਾਕੀਆਂ ਸਰਕਾਰਾਂ ਨੇ ਬਹੁਤ ਮਾੜੇ ਹਾਲਾਤ ਕਰੇ ਵੇ ਤੇ ਤਾਂ ਕਰਕੇ ਹੁਣ ਅੱਗੇ ਬਹੁਤ ਵਧੀਆ ਹੋ ਰਿਹਾ।
ਹੂੰ ਹੂੰ ਠੀਕ ਹੈ।
ਹਾਂਜੀ।
ਇਹ ਇਹ ਅੰਦਾਜ਼ੇ ਨਾਲ ਦੱਸੋ ਵੀ ਫਿਰ ਤੇਰਾਂ ਚੋਂ ਕਿੰਨੀਆਂ ਕੁ ਸੀਟਾਂ ਲੈ ਜਾਣਗੇ?
ਅਤੇ ਹਿਸਾਬ ਨਾਲ ਤਾਂ ਵੀਰੇ ਜੇ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਲੀਡ ਕਰੂਗੀ।
ਡੇਢ ਕਰੂਗੀ।
ਹਾਂਜੀ ਹਾਂ, ਆਰਾਮ ਨਾਲ।
ਤੁਹਾਨੂੰ ਕੀ ਨਾਮ ਅੰਕਲ ਜੀ?
ਜਗਤਾਰ ਸਿੰਘ ਆ ਜੀ।
BJP, akalidal, Congress ਤੇ ਆਮ ਆਦਮੀ ਪਾਰਟੀ, ਚਾਰ ਮੁੱਖ ਪਾਰਟੀਆਂ ਨੇ ਇਸ ਵਕਤ ਪੰਜਾਬ 'ਚ, ਹੈ ਨਾ? ਚਲੋ ਜੇ ਮੰਨ ਲਓ ਗੱਠਜੋੜ ਕਰਦੇ ਨੇ BJP ਤੇ akalidal ਵਾਲੇ, ਫਿਰ ਵੱਖਰੀ ਗੱਲ ਹੈ। ਉਂਝ ਫਿਰ ਜੇ ਚਾਰ ਪਾਰਟੀਆਂ ਦੀ ਗੱਲ ਕਰੀਏ, ਤੁਹਾਨੂੰ ਚਾਰਾਂ 'ਚੋਂ ਕਿਹੜੀ ਵਧੀਆ ਲੱਗ ਰਹੀ ਹੈ ਵੀ ਵੋਟ ਪਾਉਣੀ ਚਾਹੀਦੀ ਹੈ ਐਮਪੀ ਵਾਸਤੇ?
ਐਮਪੀ ਵਾਸਤੇ ਜੀ ਸਾਡੇ ਆਮ ਪਾਰਟੀ ਆ ਜੀ, ਭਗਵੰਤ ਭਗਵੰਤ ਸਿੰਘ ਮਾਨ।
ਠੀਕ ਹੈ।
ਹਾਂਜੀ।
ਉਹਨਾਂ ਦੇ ਕਿਹੜਾ ਕੰਮ ਲੱਗਿਆ ਤੁਹਾਨੂੰ ਵੀ ਜਿਹੜਾ ਪਿਛਲੀਆਂ ਸਰਕਾਰਾਂ ਨਹੀਂ ਕਰ ਪਾਈਆਂ, ਇਹਨਾਂ ਨੇ ਵਧੀਆ ਕਰਤਾ, ਵੀ ਚਲੋ ਇੱਧਰ ਨੂੰ ਜਾਣਾ ਚਾਹੀਦਾ ਸਾਨੂੰ?
ਇਹਨਾਂ ਨੇ ਜੀ ਹੁਣ ਕਰਪਸ਼ਨ ਖਤਮ ਕਰ- ਕਰਤੀ ਜੀ, ਜਿਹੜੇ ਪੈਸੇ ਚੱਲਦੇ ਤੇ ਸਭ ਖਤਮ ਹੈ ਜੀ, ਕੋਈ ਪੈਸਾ ਨਹੀਂ ਦਿੰਦਾ।
ਹੂੰ ਹੂੰ
ਵੀ ਇਹੀ ਗਰੀ- ਸਾਨੂੰ ਤਾਂ ਗਰੀਬ ਆਦਮੀ ਨੂੰ ਇਹੀ ਬਹੁਤ ਹੈ ਜੀ। ਸਾਨੂੰ ਸਾਡਾ ਇਹ ਸਾਨੂੰ ਇਹੀ ਫਾਇਦਾ ਬਹੁਤ ਹੋ ਗਿਆ ਜੀ। ਇੱਕ ਇਹਨਾਂ ਨੇ ਸਾਡਾ ਬਿੱਲ ਮਾਫ ਕਰਤਾ, ਬਿੱਲ ਦਾ ਬਹੁਤ ਸਾਨੂੰ ਫਾਇਦਾ ਹੋ ਗਿਆ ਜੀ। ਇਹਦੇ ਨਾਲ ਸਾਡੀ ਰਸੋਈ ਚੱਲ ਪਈ ਬਿੱਲ ਨਾਲ ਜੀ। ਸਾਨੂੰ ਦਸ ਦਸ ਤੇਰਾਂ, ਮੈਂ ਤੇਰਾਂ ਜਿੱਦਣ ਇਹ ਪਾਰਟੀ ਆਈ ਆ ਜੀ, ਉਹ ਤੋਂ ਪਹਿਲਾਂ ਤੇਰਾਂ ਹਜ਼ਾਰ ਬਿੱਲ ਭਰ ਕੇ ਆਇਆ ਜੀ, ਹੁਣ ਮੁੜ ਕੇ ਜ਼ੀਰੋ ਆਉਂਦਾ ਬਿੱਲ।
ਅੱਛਾ,
ਹਾਂਜੀ, ਬਿਲਕੁਲ ਇਹਨਾਂ ਨੇ ਕੰਮ ਬਹੁਤ ਵਧੀਆ ਕਰਿਆ ਜੀ।
ਉਸ ਤੋਂ ਇਲਾਵਾ ਕੋਈ ਹੋਰ ਕੰਮ?
ਹੋਰ ਵੀ ਬਹੁਤ ਕਰ ਰਹੇ ਜੀ, ਅੱਧ ਘਾਪਲੇ ਥੋੜੇ ਨਿਕਲ ਰਹੇ ਜੀ ਹੁਣ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ, ਆਹ ਦੇਖ ਲਓ ਤੁਸੀਂ,
ਮੁੰਡੇ ਖੜਾ ਦੋ ਉਧਰ ਉਧਰ ਕੋਈ ਨਹੀਂ।
ਦੇਖ ਲਓ ਜੀ ਤੁਸੀਂ। ਹੁਣ ਹੁਣ ਘਪਲੇ ਥੋੜੇ ਨਿਕਲ ਰਹੇ ਆ।
ਹੂੰ
ਭਗਵੰਤ ਮਾਨ ਵੀ ਇਕੱਲਾ ਇਹਦੇ ਲੱਤਾਂ ਖਿੱਚਣ ਲੱਗੇ ਪਏ ਆ।
ਹੂੰ ਉਹ ਕਹਿੰਦੇ ਵੀ ਇਹ ਸਾਡੇ ਨਾਲ ਧੱਕਾ ਕਰ ਰਹੀ ਹੈ ਨਵੀਂ ਸਰਕਾਰ, ਇਹ ਸਿਆਸੀ ਜਿਹੜੀਆਂ ਚਾਲਾਂ ਚੱਲ ਰਹੀ ਹੈ।
ਭਗਵੰਤ ਮਾਨ ਵੀ ਇਕੱਲਾ ਕਿਆ ਕਰੇ ਜੀ? ਬਿਲਕੁਲ ਗਲਤ ਗੱਲ ਹੈ। ਜਿੱਦਣ ਅਕਾਲੀ ਸਰਕਾਰ ਆਈ ਸੀ ਜਦ ਕਿਆ ਤਾ, ਹੁਣ ਅਕਾਲੀ ਸਰਕਾਰ ਜਿੱਦਣ ਗਈ ਹੈ ਜਦ ਕਿਆ ਤਾ ਉਹਨਾਂ ਕੋਲ, ਔਰ ਕਾਂਗਰਸ ਕੋਲ ਕਿਆ ਤਾ। ਆਹ ਦੇਖ ਲਓ ਤੁਸੀਂ ਹੁਣ ਕਿੰਨੇ ਦਾ ਫੜ ਹੋ ਰਿਹਾ ਜੀ। ਸਕਾਲਰਸ਼ਿਪਾਂ ਖਾ ਗਏ, ਹੋਰ ਖਾ ਗਏ, ਵਜ਼ੀਫੇ ਖਾ ਗਏ, ਸਭ ਕੁਝ ਤਾਂ ਖਾ ਗਏ ਜੀ। ਇਹ ਪੰਜਾਬ ਨੂੰ ਲੁੱਟ ਕੇ ਖਾ ਗਏ ਸਾਰਾ ਕੁਝ। ਹੁਣ ਸਾਨੂੰ ਆਮ ਪਾਰਟੀ ਉਹ ਠੀਕ ਆ ਬਸ। ਸਾਨੂੰ ਜੇ ਉਹ ਨਹੀਂ ਕਰਦੇ ਕਿ ਸਾਡਾ ਖਾਂਦੀ ਵੀ ਕੁਝ ਨਹੀਂ, ਅਸੀਂ ਤਾਂ ਇਹਦੇ ਨਾਲ ਆ ਜੀ ਬਸ।
ਵੀ ਖਤਰੇ 'ਚ ਕਿਉਂ ਆ ਪੰਜਾਬ? Sukhbirbadal ਕਹਿ ਰਹੇ ਨੇ ਵੀ ਪੰਜਾਬ ਬਚਾਓ ਯਾਤਰਾ ਦਾ ਨਾਮ ਤੁਸੀਂ ਸੁਣਿਆ ਹੋਣਾ।
ਬਸ ਉਹ ਤਾਂ ਤੁਹਾਨੂੰ ਹੁਣ ਪਤਾ ਹੀ, ਭਗਵੰਤ ਮਾਨ ਜੀ ਕਹਿ ਰਹੇ ਆ ਉਹ ਤਾਂ ਪੰਜਾਬ ਆਪਣਾ ਪਰਿਵਾਰ ਬਚਾਓ ਯਾਤਰਾ ਇਹ। ਹਾਂਜੀ, ਇਹ ਗੱਲ ਹੈ। ਹੁਣ ਤੁਹਾਨੂੰ ਪਤਾ ਹੀ ਭਗਵੰਤ ਮਾਨ ਜੀ ਕਹਿ ਰਹੇ ਆ।
ਤੁਹਾਡੇ ਤੇ ਕੈਪਟਨ ਅਮਰਿੰਦਰ ਸਿੰਘ ਵੀ ਸੀ ਇੱਥੇ ਨੇੜੇ ਸੀਗਾ ਪਟਿਆਲਾ ਨਾ, ਉਹ ਉਹ ਰਹਿ ਕੇ ਗਏ ਨੇ, ਕੁਛ ਕਰਿਆ?
ਕੈਪਟਨ ਅਮਰਿੰਦਰ ਸਿੰਘ ਨੇ ਕਰੇ ਆ ਜੀ ਕੰਮ, ਕਰੇ ਆ ਜੀ, ਉਹਨੇ ਕੰਮ ਕਰੇ ਤੇ ਮੁੜ ਕੇ ਉਹਨੇ ਜਾਂ BJP 'ਚ ਚਲੇਗਾ, ਫਿਰ ਕੰਮ ਖਰਾਬ ਹੋ ਗਿਆ ਜੀ।
ਹਾਂ,
ਪਹਿਲਾਂ ਕੰਮ ਕਰੇ ਉਹਨੇ।
ਫਿਰ ਮਤਲਬ ਉਹਨਾਂ ਨੂੰ ਕੁਰਸੀ ਕਿਉਂ ਗਵਾਉਣੀ ਪਈ? navjotsidhu ਜਦੋਂ ਜਿਸ ਤਰੀਕੇ ਨਾਲ ਸਵਾਲ ਚੁੱਕਦੇ ਸੀ ਉਹਨਾਂ ਤੇ, ਫਿਰ ਕੁਰਸੀ ਕਿਉਂ ਗਵਾਉਣੀ ਪਈ ਜੇ ਉਹਨਾਂ ਨੇ ਕੰਮ ਕਰੇ? navjotsidhu ਕਹਿੰਦੇ ਵੀ ਮੇਰੀ ਪਾਰਟੀ ਦੇ ਮੁੱਖ ਮੰਤਰੀ ਨੇ ਕੱਖ ਨਹੀਂ ਕਰਿਆ ਇਹਨੇ।
ਇਹਨਾਂ ਦਾ ਇਹਨਾਂ ਨੇ navjotsidhu ਨਾਲ ਫੁੱਟ ਪਾਤੀ ਜੀ, ਇਹਨਾਂ ਦੇ ਵਿੱਚ ਆਪਸ ਵਿੱਚ ਹੀ ਲੜ ਪਏ ਜੀ ਇਹ।
ਆ ਰਹੇ ਜੀ, ਆ ਰਹੇ।
ਨਵਜੋਤ
ਇੱਕ ਇੱਕ ਐਂ ਦੱਸੋ, ਜਿਵੇਂ ਮੰਨ ਲਓ ਪੰਜਾਬ congress ਹੈ, ਉਹਦੇ ਵਿੱਚ ਸਭ ਕੁਝ ਠੀਕ ਠਾਕ ਨਹੀਂ, ਚਾਰ ਇੱਧਰ ਨੂੰ ਚੱਲਦੇ ਨੇ, ਪੰਜ ਇੱਧਰ ਨੂੰ ਚੱਲਦੇ ਨੇ, ਉਹ ਆਪਸ 'ਚ ਹੀ ਲੜੀ ਜਾਂਦੇ ਨੇ, ਫਿਰ ਮਤਲਬ ਉਹ ਫਿਰ ਪਾਰਟੀ ਨੂੰ ਮਜ਼ਬੂਤ ਕਿਵੇਂ ਕਰਨਗੇ?
ਉਹ ਤਾਂ ਜੀ ਫਿਰ ਹੁਣ ਉਹ ਗਲਤ ਗੱਲ ਹੈ। ਅਸੀਂ ਤਾਂ ਅਸੀਂ ਤਾਂ ਸਾਨੂੰ ਇਹੀ ਗੱਲ ਦੀ ਸੋਚ ਪਈ ਪਿਆ ਲੀਡਰਾਂ ਦੀ ਜੀ। ਅਸੀਂ ਲੀਡਰ ਨੂੰ ਜਿਤਾ ਦਿੰਦੇ ਆ, ਲੀਡਰ ਦੂਏ ਪਾਸੇ ਦੂਏ ਦਿਨ ਜਾ ਕੇ ਦੂਏ ਪਾਸੇ ਰਲ ਜਾਂਦਾ।
ਸੁਖਦੇਵ ਢੀਂਡਸਾ ਵੀ ਚਲੇ ਗਏ ਮੁੜ ਘਰ ਵਾਪਸੀ ਹੋ ਗਈ।
ਜੀ, ਉਹੀ ਤਾਂ ਗੱਲ ਹੈ ਜੀ, ਉਹੀ ਤਾਂ ਗੱਲ ਹੋ ਗਈ ਜੀ। ਸਾਨੂੰ ਸਾਡਾ ਹੁਣ ਲੀਡਰਾਂ ਨੂੰ ਦੇਖ ਕੇ ਮੂੰਹ ਮੁੜ ਗਿਆ ਜੀ। ਹੁਣ ਕਿਆ ਕਰੀਏ, ਤੁਹਾਨੂੰ ਕਿਆ ਦੱਸੀਏ ਜੀ।
ਹੁਣ ਮੰਨ ਲਓ ਵੀ ਕਈ ਲੋਕ ਕਹਿੰਦੇ ਨੇ ਵੀ ਜਿਵੇਂ ਨਵੀਂ ਸਰਕਾਰ ਵੀ ਦੇਖ ਲਈ, ਫਿਰ ਮਤਲਬ ਲੋਕ ਜਾਣ ਕਿਹੜੇ ਪਾਸੇ, ਵੀ ਉਹਨਾਂ ਕੋਲ ਤਾਂ ਆਪਸ਼ਨ ਕੋਈ ਨਾ ਰਹੀ ਫਿਰ ਅੱਗੋਂ।
ਹੁਣ ਤਾਂ ਬਸ ਸਾਡੇ ਕੋਲ ਆਹੀ ਪਾਰਟੀ ਹੈ ਜੀ ਇੱਕ, ਬਸ ਬਸ ਆਮ ਪਾਰਟੀ। ਹਾਂ ਜੀ, ਸਾਡੇ ਬਿੱਲ ਮਾਫ ਹੋ ਗਏ ਜੀ, ਸਭ ਕੁਝ ਹੋ ਰਿਹਾ ਹਾਂ ਬਿਲਕੁਲ ਜੀ।
ਮਤਲਬ ਆ ਵੀ ਦੇਖ ਲਈ ਆਪਣੀ ਆਪਸ਼ਨ ਹੈ ਨਾ।
ਸਾਡਾ ਸਾਨੂੰ ਇੱਕ ਸੂਏ ਦੇਖੋ ਜੀ, ਅਸੀਂ ਮੈਂ ਖੰਨੇ ਜਾ ਕੇ ਆਇਆ ਤਾਂ ਕਈ ਦਿਨ ਹੋ ਗਏ ਜੀ, ਖੰਨੇ ਸਾਰੇ ਸੂਏ ਪੱਕੇ ਕਰਤੇ। ਉਹ ਕਹਿੰਦਾ ਵੀ ਪਾਣੀ ਤੁਹਾਨੂੰ ਨਹਿਰਾਂ ਚੋਂ ਮਿਲਣਾ। ਇੱਕ ਨਹਿਰ ਉਹਨੇ ਕਹਿਤਾ ਜੀ ਨਹਿਰ ਬਣਾਊਗਾ ਉਹ, ਵੀ ਨਹਿਰਾਂ ਚੋਂ ਪਾਣੀ ਮਿਲੂਗਾ ਸਿੰਚਾਈ ਦਾ। ਬਹੁਤ ਵਧੀਆ ਕੰਮ ਕਰ ਰਿਹਾ। ਦੇਖੋ ਗਰੀਬ ਜਨਤਾ ਵਾਸਤੇ ਵੀ, ਜ਼ਿਮੀਂਦਾਰਾਂ ਵਾਸਤੇ ਵੀ, ਕਿਸਾਨਾਂ ਵਾਸਤੇ ਬਹੁਤ ਵਧੀਆ ਕੰਮ ਕਰ ਰਿਹਾ।
ਪਿੱਛੇ ਚੰਨੀ ਵੀ ਮੁੱਖ ਮੰਤਰੀ ਰਹੇ ਨੇ ਹਨਾ ਇੱਕ ਸੌ ਗਿਆਰਾਂ ਦਿਨ, ਉਹ ਉਹਦਾ ਕੀ ਕੁਝ ਲੱਗਿਆ ਤੁਹਾਨੂੰ? ਠੀਕ
ਹੈ, ਦਾ ਹੁਣ ਤੁਹਾਨੂੰ ਪਤਾ ਹੀ ਹੈ ਜੀ, ਮੈਂ ਕਿਆ ਬਸ।
ਦੱਸੋ ਤਾਂ ਸੀ ਕੁਝ
ਚਲੋ ਠੀਕ ਹੈ ਜੀ, ਚੰਨੀ ਵੀ ਵਿਚਾਰਾ, ਹਾਂ ਆਪਾਂ ਕਾਹਨੂੰ ਕਹਿਣ ਮਾੜਾ ਕਹਿਣਾ ਜੀ ਕਿਸੇ ਨੂੰ। ਠੀਕ ਆ ਜੀ, ਉਹ ਵੀ ਵਿਚਾਰਾ ਚਲੋ ਜਿੰਨਾ ਕੰਮ ਵਧੀਆ ਕਰ ਗਿਆ, ਜਿਹੜੇ ਕੰਮ ਇੱਕ ਦੋ ਤੇ ਕਰ ਗਿਆ ਕੰਮ ਵਧੀਆ।
ਧੰਨਵਾਦ।
ਹਾਂ ਜੀ, ਹਾਂ ਜੀ।
ਤੁਹਾਡੇ ਕੋਲ ਆ ਰਿਹਾ ਅੰਕਲ ਜੀ ਮੈਂ, ਕੀ ਨਾਮ ਹੈ ਵੀਰੇ?
ਰਾਜਿੰਦਰ ਵੀਰੇ।
ਕਿਹੜੀ ਪਾਰਟੀ ਪਸੰਦ ਆ ਪੰਜਾਬ ਚੋਂ?
ਸਾਨੂੰ ਤਾਂ ਭਗਵੰਤ ਮਾਨ ਵੀਰੇ।
ਅੱਛਾ, ਉਹ ਕਿਵੇਂ?
ਵਧੀਆ ਬੰਦਾ ਜੀ।
ਠੀਕ ਹੈ।
ਕੰਮ ਚੰਗੇ ਕਰਦਾ।
ਨੌਜਵਾਨਾਂ ਵਾਸਤੇ ਲੱਗ ਰਿਹਾ ਅੱਗੇ ਕੁਝ ਲੈ ਕੇ ਆ ਰਹੇ ਨੇ ਉਹ ਨੌਕਰੀਆਂ ਨਾਕਰੀਆਂ
ਆ ਰਿਹਾ ਜੀ। ਪਿਛਲੀ ਪੀੜ੍ਹੀਆਂ ਨੇ ਕੀ ਲਿਆ ਜਾਂਦਾ ਜੀ? ਕੁਛ ਵੀ ਨਹੀਂ। ਇਹ ਤਾਂ ਨੌਲੇਜ ਵਧ ਰਹੀ ਹੈ ਹੁਣ, ਜਿਉਂ ਜਿਉਂ ਪੀੜ੍ਹੀ ਵਧੂਗੀ ਨੌਲੇਜ ਵੱਧਦੀ ਹੈ, ਇਹੀ ਚੀਜ਼ ਹੈ। ਸਭ ਕੁਝ ਕਰਨਗੇ ਹੌਲੀ ਹੌਲੀ, ਭੇਦ ਪੈ ਰਿਹਾ ਨਾ ਹਲੇ ਹਲੇ ਨਵੀਂ ਪੀੜ੍ਹੀ ਹੈ, ਹੌਲੀ ਹੌਲੀ ਸਾਰਾ ਕੁਝ ਪਤਾ ਚੱਲਦਾ, ਅੱਗੇ ਵੱਧਦਾ ਹੁੰਦਾ।
ਮਤਲਬ ਜਿਹੜੇ ਪਿਛਲੀਆਂ ਸੀ ਉਹਨਾਂ ਨੇ ਕੋਈ ਨੌਕਰੀ ਨੌਕਰੀ ਜ਼ਿਆਦਾ ਦਿੱਤੀ ਨਹੀਂ?
ਕੀ ਦੇਣਾ ਜੀ, ਸਭ ਕੁਝ ਤਾਂ ਬੰਦ ਕਰਾਤਾ। ਇਹੀ ਚੀਜ਼ ਹੈ, ਹੋਰ ਤਾਂ ਕੁਝ ਹੋਣਾ ਨਹੀਂ।
ਧੰਨਵਾਦ। ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਵੀਰੇ ਮੋਹਿਤ ਹੈ।
ਠੀਕ ਹੈ।
ਹਾਂਜੀ।
ਤੁਹਾਨੂੰ ਕਿਹੜੀ ਪਾਰਟੀ ਵਧੀਆ ਲੱਗ ਰਹੀ ਹੈ ਚਾਰਾਂ ਦੇ ਵਿੱਚੋਂ? ਜਿਵੇਂ ਸੋਸ਼ਲ ਮੀਡੀਆ ਵੀ ਦੇਖਦੇ ਹੋਣੇ ਹੋ ਵੀ ਹਾਂ ਇਹਦਾ ਜ਼ਿਆਦਾ ਪ੍ਰਭਾਵ ਚੱਲ ਰਿਹਾ, ਕਿਹਦਾ ਲੱਗ ਰਿਹਾ ਪ੍ਰਭਾਵ ਜ਼ਿਆਦਾ?
ਜ਼ਿਆਦਾਤਰ ਤਾਂ ਜੀ ਆਮ ਆਦਮੀ ਪਾਰਟੀ ਦਾ ਹੀ ਲੱਗ ਰਿਹਾ, ਜਿਵੇਂ ਉਹਨਾਂ ਦੇ ਬਾਕੀ ਕੰਮ ਕਰੇ ਵੇ ਆ। ਹੁਣ ਜਿਵੇਂ ਆਪਾਂ ਕਿਸਾਨ ਮੋਰਚੇ ਦੇ ਵਿੱਚ ਵੀ ਦੇਖ ਰਹੇ ਹਾਂ, ਬਹੁਤ ਜ਼ਿਆਦਾ ਹੈਲਪ ਕਰੀ ਹੋ ਆ। ਜਿਵੇਂ ਹੁਣ ਪਿੱਛੇ ਇਹਨੂੰ ਹੋਏ ਤੇ ਉਹਨਾਂ ਲੋਕ ਸਭਾ ਦੇ ਵਿੱਚ ਹੋਈ ਸੀ, ਉਹਨਾਂ ਨੇ ਦੱਸਿਆ ਹੀ ਹੈ ਕਿ ਵੀ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਗਲਤ ਆ, ਮਤਲਬ ਕਿ ਬਹੁਤ ਬੁਰਾ ਹੀ ਹੋਇਆ ਜੀ ਜੋ ਵੀ ਹੋਇਆ। ਬਾਕੀ ਜਿਹੜੇ ਉਹਨਾਂ ਦੇ ਕੰਮਕਾਰ ਹੁਣ ਦੇ, ਜਿਵੇਂ ਹੁਣ ਆਪਾਂ ਕਹਿ ਸਕਦੇ ਹਾਂ ਨੌਕਰੀਆਂ ਵੀ ਅੱਗੇ ਦੇ ਹੋ ਰਹੇ ਆ ਜੀ।
ਧੰਨਵਾਦ।
Thank you ਜੀ।
ਇੱਧਰ ਅੰਕਲ ਜੀ ਸੀਗੇ। ਹਾਂਜੀ ਅੰਕਲ ਜੀ, ਜਿਵੇਂ congress ਦੇ ਵਿੱਚ ਤੁਸੀਂ ਗੱਲ ਕਰ ਰਹੇ ਹੋ, ਕਿਉਂਕਿ ਹਰ ਇੱਕ ਪਾਰਟੀ ਅੱਗੇ ਵਧਣਾ ਚਾਹੁੰਦੀ ਹੁੰਦੀ ਹੈ ਨਾ, ਜਿਵੇਂ ਜੋ ਪੰਜਾਬ congress 'ਚ ਹੋ ਰਿਹਾ ਹੈ, ਚਲੋ navjotsidhu ਦੀ ਗੱਲ ਕਰ ਲੈਂਦੇ ਹਾਂ, ਭਗਵੰਤ ਮਾਨ ਕਹਿੰਦੇ ਮੈਂ ਇਮਾਨਦਾਰ ਲੀਡਰ ਹਾਂ, ਤੁਸੀਂ ਉਹਦਾ ਵੀ ਜ਼ਿਕਰ ਕਰ ਰਹੇ ਸੀਗੇ, ਚਲੋ ਠੀਕ ਹੈ, ਤੇ ਕਹਿੰਦੇ ਵੀ ਪੰਜਾਬ 'ਚ ਇੱਕ navjotsidhu ਵੀ ਇਮਾਨਦਾਰ ਲੀਡਰ ਹੈ, ਉਹ ਤੁਹਾਨੂੰ ਕਿਵੇਂ ਲੱਗਦੇ ਨੇ?
ਸਾਨੂੰ ਬਿਲਕੁਲ ਖਿਲਾਫ ਨੇ ਉਹ, ਸਭ ਤੋਂ ਖਿਲਾਫ ਨੇ ਬਿਲਕੁਲ। ਅਸੀਂ ਉਹਨਾਂ ਨੂੰ ਵੋਟ ਨਹੀਂ ਪਾਉਂਦੇ, ਅਸੀਂ ਤਾਂ ਵੋਟ ਪਾਏਂਗੇ ਜੀਪੀ ਸਾਹਿਬ ਨੂੰ।
ਅੱਛਾ।
ਹਾਂਜੀ, ਬਸ ਸਾਡਾ ਸਾਰਾ ਪਿੰਡ ਉਹਨੂੰ ਵੋਟ ਪਾਊਗਾ।
ਅੱਛਾ।
ਅਸੀਂ ਕਿਸੇ ਨਾ ਅਕਾਲੀ ਨੂੰ ਨਾ navjotsidhu ਨੂੰ, ਕਿਸੇ ਨੂੰ ਵੋਟ ਨਹੀਂ ਪਾਉਣੀ, ਉਹਨੂੰ ਪਾਏਂਗੇ ਆਮ ਪਾਰਟੀ ਨੂੰ। ਕਰਦੇ ਸਾਡੇ ਇਹੀ ਆਊਗਾ ਆਪਣੇ ਜੀਪੀ ਸਾਹਿਬ।
ਵੀ ਕਰੋ ਜੀ।
ਜਿਵੇਂ ਤੋਂ Sukhbirbadal ਦੀ ਮੈਂ ਗੱਲ ਕਰੀ, navjotsidhu ਵੀ ਪਹਿਲਾਂ ਕਹਿੰਦੇ ਹੁੰਦੇ ਸੀਗੇ ਵੀ ਜਿੱਤੇਗਾ ਪੰਜਾਬ, ਪੰਜਾਬ ਕਿਵੇਂ ਜਿੱਤੂਗਾ ਮੈਨੂੰ ਦੱਸੋ, ਉਹ ਕਹਿੰਦੇ ਜਿੱਤਿਆ ਨਹੀਂ ਅਜੇ ਪੰਜਾਬ।
ਜਿੱਤੂਗਾ ਪੰਜਾਬ। ਇਹ ਕਦੇ navjotsidhu ਆ, ਕਦੇ ਉੱਧਰ ਕਦੇ ਉੱਧਰ, ਬਾਂਦਰ ਨੇ ਇਹ, ਛਾਲਾਂ ਮਾਰਦੇ ਉੱਧਰ ਤੋਂ ਘੁੰਮਦੇ ਨੇ ਆ। ਇਹ ਕਿਸੇ ਇਹਦਾ ਕੋਈ ਸਟੈਂਡ ਨਹੀਂ ਹੈ, ਸਾਈਕਲ ਸਟੈਂਡ ਹੁੰਦਾ ਇਹਦਾ, ਉਹ ਵੀ ਟੁੱਟਿਆ ਵਾ।
ਉਹ ਕਾਗਜ਼ ਦਿਖਾਉਂਦੇ ਸੀ, ਕਹਿੰਦੇ ਭਗਵੰਤ ਮਾਨ ਨੇ ਇੰਨਾ ਕਰਜ਼ਾ ਚੜ੍ਹਾਤਾ ਜਿਹੜਾ ਪਿਛਲੀਆਂ ਸਰਕਾਰਾਂ ਨੇ ਚੜ੍ਹਾਇਆ।
ਬਿਲਕੁਲ ਨਹੀਂ, ਭਗਵੰਤ ਮਾਨ ਇਹਦੇ ਦੋ ਸਾਲ ਵੀ ਦੋ ਸਾਲ ਪੂਰੇ ਹੋਏ ਨੇ, ਇਹ ਇਹ ਕੋਈ ਕੰਮ ਨਹੀਂ ਕਰਨ ਦਿੰਦੇ, ਉਹਦੇ ਲੱਤਾਂ ਖਿੱਚਦੇ ਨੇ।
ਢਾਈ ਸਾਲਾਂ 'ਚ ਕਿਹੜਾ ਕਰਦਾ?
ਕਦੇ ਸਿੱਧੂ ਆ ਜਾਂਦਾ, ਕਦੇ ਬਲਬੀਰ ਸਿੱਧੂ ਆ ਜਾਂਦਾ, ਕਦੇ ਕੋਈ, ਉਹਦੀ ਤਾਂ ਬੱਸ ਕਰੀ ਪਈ ਇਹਨਾਂ ਨੇ। ਪਰ ਅਸੀਂ ਨਾਲ ਆ ਉਹਦੇ, ਭਗਵੰਤ ਮਾਨ ਦੇ। ਹਾਂ, ਵੋਟਾਂ ਪਾਏਂਗੇ ਕੱਢ ਕੇ।
ਉਹ ਕਹਿੰਦੇ ਹਜ਼ਾਰ ਰੁਪਈਆ ਨਹੀਂ ਮਿਲਿਆ ਔਰਤਾਂ ਵਾਲਾ, ਮਿਲੂਗਾ?
ਨਾ ਮਿਲੇ ਉਹ ਨਾ ਮਿਲੇ, ਹੌਲੀ ਹੌਲੀ ਮਿਲੂਗਾ ਜੀ।
ਚੱਲ ਵੀਰੇ ਹੌਲੀ ਹੌਲੀ ਮਿਲੂ, ਟਾਈਮ ਲੱਗਦਾ ਹਰੇਕ ਗੱਲ
ਇੱਕ ਨਵੀਂ ਜਨਾਨੀ ਸਾਡੇ ਅੱਜ ਘਰ 'ਚ ਬਹੂ ਆਉਂਦੀ ਆ, ਉਹਨੂੰ ਰਸੋਈ ਦਾ ਪਤਾ ਨਹੀਂ ਲੱਗਦਾ ਹੈਗਾ ਵੀ ਕਿੱਥੇ ਨੂਣ ਆ, ਕਿੱਥੇ ਮਸਾਲਾ, ਕਿੱਥੇ ਮਿਰਚਾਂ ਪਈਆਂ ਹੈ। ਵਿਚਾਰੇ ਦੋ ਸਾਲ ਵੀ ਨਹੀਂ ਹੋਏ।
ਸਮਾਂ ਚਾਹੀਦਾ ਜੀ, ਹਨਾ?
ਸਮਾਂ ਚ ਲੱਗਦਾ ਵੀਰੇ, ਲੱਗਦਾ।
ਹਾਂ, ਫੇਰ ਪਰ ਟਾਈਮ ਤਾਂ ਲੱਗੂਗਾ।
ਇਹਨਾਂ ਨੇ ਪੰਦਰਾਂ ਦਸ ਦਸ ਸਾਲ ਇਕੱਠਾ ਰਾਜ ਕਰ ਲਿਆ, ਫਿਰ ਵੀ ਨਹੀਂ।
ਹਾਂ, ਕਰੂਗਾ ਸੁਧਾਰ ਸਾਡਾ, ਬਹੁਤ ਕਰਤਾ ਇਹਨੇ।
ਚੰਨੀ ਨੇ ਕੁਛ ਕੀਤਾ ਸੀਗਾ ਇੱਕ ਸੌ ਗਿਆਰਾਂ ਦਿਨ ਚ?
ਚੰਨੀ ਨੇ ਕੀਤਾ ਤਾਂ ਰੇਤੇ ਰੁੱਤੇ ਦਾ ਰੌਲਾ ਜਿਹਾ ਪਾਇਆ ਤਾਂ ਭੈਣ ਤੋਂ ਉਹ ਵੀ ਸਿਆਪਾ
ਚੱਲ ਕੋਈ
ਕੀ ਕਰਿਆ ਹੈ ਉਹਨੇ, ਕੁਛ ਕੁਛ ਕਰਿਆ
ਚੱਲ ਕੋਈ ਨੀ, ਉਹ ਆਪਣਾ ਗਰੀਬਾਂ ਭਾਅ।
ਤੁਸੀਂ ਮਤਲਬ ਮੈਨੂੰ ਦੱਸ ਰਹੇ ਸੀਗੇ ਵੀ ਨਵੀਂ ਪਾਰਟੀ ਤਾਂ ਬਾਅਦ ਚੋਂ ਹੀ ਆ, ਪਹਿਲਾਂ ਮਤਲਬ ਪਿਛਲੀਆਂ ਸਰਕਾਰਾਂ ਤੁਸੀਂ ਦੇਖੀਆਂ ਨੇ, parkashsinghbadal ਨੂੰ ਵੀ ਤੁਸੀਂ ਮੁੱਖ ਮੰਤਰੀ ਦੇਖਿਆ, ਉਹਨਾਂ ਦੀ ਬਰਸੀ ਲੰਘ ਕੇ ਗਈ ਹੈ ਦੋ ਦਿਨ ਪਹਿਲਾਂ, ਉਹਨਾਂ ਨੇ ਕੁਛ ਕੀਤਾ ਪੰਜਾਬ 'ਚ?
ਉਹਨਾਂ ਨੇ ਕੱਖ ਨਹੀਂ ਕੀਤਾ, ਸਾਡੇ ਪੰਜਾਬ ਨੂੰ ਵੇਚ ਕੇ ਖਾ ਗਏ ਸਾਲੇ ਸਾਰੀ ਇਹ ਅਕਾਲੀ ਵੇਚ ਕੇ ਖਾ ਗਏ ਕਿ ਨਹੀਂ?
ਚਾਚਾ ਜੀ ਨੂੰ।
congress ਵੀ ਖਾ ਗਈ, ਰਾਜਾ ਵੀ ਖਾ ਗਿਆ ਔਰ ਉਹ ਵੀ ਖਾ ਗਿਆ। ਸਾਡੀ ਬੱਸ ਕਰਾਤੀ, ਹੁਣ ਜਾ ਕੇ bjp 'ਚ ਰਲ ਗਏ। ਅਸੀਂ bjp ਨੂੰ ਵੋਟਾਂ ਨਹੀਂ ਪਾਉਂਦੇ, ਨਾ ਅਕਾਲੀ ਨੂੰ ਪਏ, ਕਿਸੇ ਨੂੰ ਅਸੀਂ ਵੋਟ ਨਹੀਂ ਪਾਉਂਦੇ। ਅਸੀਂ ਤਾਂ ਇਹਨੂੰ ਪਾਉਣੇ, ਝਾੜੂ ਨੂੰ ਵੋਟ ਪਾਉਣੀ ਹੈ ਸਾਰਿਆਂ ਨੇ। ਹਾਂਜੀ
ਉਹ ਆਪਣਾ ਹੱਲ ਉਹ ਆਪਣਾ ਹੱਲ ਦੇਖ ਰਹੇ ਨੇ, ਮਤਲਬ ਉਹ ਆਪਣਾ ਹੱਲ ਦੇਖ ਰਹੇ ਨੇ।
ਹੈ ਜੀ, ਉਹ ਆਪਣਾ ਹੱਲ ਦੇਖਦੇ ਨੇ,
ਮੈਂ ਤੁਹਾਨੂੰ ਵੀਰੇ ਦੱਸਦਾ,
ਉਹ ਤਾਂ ਆਪਣਾ ਹੱਲ ਦੇਖਦੇ ਨੇ, ਉਹ ਸਾਡੇ ਪਬਲਿਕ ਬਾਰੇ ਨਹੀਂ ਸੋਚਦੇ। ਹਾਂਜੀ ਹਾਂ, ਐਡੇ ਐਡੇ ਭੈਣ ਚੋਦ ਦੇ ਹੋਟਲ ਪਾਏ ਬੈਠੇ ਆ, ਬੱਦੀ ਕਿੰਨ ਦੇਖਿਆ ਤੁਸੀਂ?
ਪਬਲਿਕ ਵੱਧ ਇਹੀ ਸੋਚ ਰਿਹਾ ਸੁੱਖ ਵਿਲਾਸ
ਤੁਸੀਂ ਦੇਖੋ ਜਾ ਕੇ, ਐ ਪੱਗ ਲੈਂਦੀ ਆ ਪਿੱਛੋਂ ਇੱਧਰ ਨਿਗਾਹ ਮਾਰ ਉੱਪਰ ਨੂੰ ਫੇਰ
ਇਹ ਸਾਨੂੰ ਇਹ ਖਾਧਾ ਹੋਇਆ।
ਉਹਨਾਂ ਨੇ ਕਾਗਜ਼ ਵੀ ਦਿਖਾਏ ਨੇ Sukhbirbadal ਨੇ ਉਦਣ ਭਗਵੰਤ ਮਾਨ ਤੋਂ ਬਾਅਦ, ਕਹਿੰਦੇ ਮੈਂ ਤਾਂ ਸਹੀ ਆ, ਕਰ ਕਰ ਬਈ ਹਿੰਮਤ ਜੇ ਪਰਚਾ ਕਰ।
ਉਹ ਕਰੂਗਾ ਹੀ ਕਰਦਾ ਭਗਵੰਤ ਮਾਨ ਦਾ ਪਰਚੇ ਕਰੂ ਕਰੂ ਕਰੂਗਾ।
ਜੇ ਮੁੱਖ ਮੰਤਰੀ ਬੋਲਿਆ ਕਿਸੇ ਗੱਲ ਕਰਕੇ ਬੋਲਿਆ।
ਸਾਰੇ ਖਿੱਚ ਲਏ ਉਹਨੇ, ਛੱਡਿਆ ਕੋਈ? ਸਾਰੇ ਖਿੱਚ ਲਏ ਉਹਨੇ। ਭਗਵੰਤ ਸੱਚਾ ਬੰਦਾ ਭਗਵੰਤ ਮਾਨ।
ਉਹ ਕਹਿੰਦੇ ਵੀ ਸਿਆਸੀ ਜਿਹੜੀ ਉਹ ਕਰ ਰਿਹਾ, ਦੁਸ਼ਮਣਬਾਜ਼ੀ ਕਰ ਰਿਹਾ, ਵੀ ਧੱਕਾ ਕਰ ਰਿਹਾ ਸਾਡੇ ਨਾਲ।
ਭਗਵੰਤ ਮਾਨ ਬਿਲਕੁਲ ਨਹੀਂ ਕਰਦਾ, ਬਿਲਕੁਲ ਨਹੀਂ ਕਰਦਾ। ਭਗਵੰਤ ਭਗਵੰਤ ਮਾਨ ਨਾਲ ਦੋਵੇਂ ਸਰਕਾਰਾਂ ਧੱਕਾ ਕਰਦੀਆਂ, ਅਕਾਲੀ ਵੀ ਔਰ congress ਵੀ, bjp ਵੀ, ਤਿੰਨੇ ਕਰਦੀਆਂ ਇਹ।
ਇੱਕ ਨਾ ਜਦੋਂ ਵਿਜੀਲੈਂਸ ਜਦੋਂ ਤੋਂ ਕਾਰਵਾਈਆਂ ਹੋ ਰਹੀਆਂ ਨੇ, ਕਾਂਗਰਸੀਆਂ ਤੇ ਜ਼ਿਆਦਾ ਹੋ ਰਹੀਆਂ ਨੇ, akalidal ਵੱਲੋਂ ਇਹ ਮੁੜੇ ਨਹੀਂ ਹਜੇ, ਤੇ ਲੋਕ ਕਹਿ ਰਹੇ ਨੇ ਕਿ ਭਗਵੰਤ ਮਾਨ akalidal ਤੋਂ ਡਰਦਾ ਹੈ, ਅਕਾਲੀਆਂ ਤੋਂ ਡਰਦਾ, ਇਸ ਕਰਕੇ ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ ਵਿਜੀਲੈਂਸ ਦੀ। ਇਹਦਾ ਕਾਰਨ ਕੀ ਮੰਨਦੇ ਹੋ?
ਬਿਲਕੁਲ ਡਰਦਾ ਨਹੀਂ, ਉਹ ਡਰਦਾ ਨਹੀਂ ਹੈ, ਉਹ ਡਰਦਾ ਨਹੀਂ ਹੈ।
ਹਾਂ,
ਹਾਂ, ਭਗਵੰਤ ਮਾਨ ਡਰਦਾ ਨਹੀਂ ਹੈ, ਉਹਦੀਆਂ ਲੱਤਾਂ ਹੀ ਖਿੱਚ ਰਹੇ ਨੇ ਦੋ ਤਿੰਨੇ ਪਾਰਟੀਆਂ। ਹਾਂਜੀ, ਉਹ ਸੱਚਾ ਪੁੱਚਾ ਬੰਦਾ,
bikrammajithia ਵੀ ਸਹੀ ਹੈ।
ਗਲਤ ਉਹ ਵੀ।
ਨਸ਼ੇੜੀ ਹੈ,
ਉਹ ਤਾਂ ਸਾਡੇ ਪੰਜਾਬ ਵਿੱਚ ਲਿਆ ਕੇ ਨਸ਼ੇੜੀ ਭੈਣ ਤੋਂ ਚਿੱਟਾ ਫੈਲਾਤਾ ਇਹਨਾਂ ਨੇ। ਹਾਂ,
ਬਰਫ ਵਾਂਗ ਚਿੱਟਾ ਵਿਕਦਾ।
ਬਰਫ਼ ਵਾਂਗ ਚਿੱਟਾ।
ਜਿਹੜਾ ਮਤਲਬ ਉੱਤੇ ਕੇਸ ਹੈ, ਤੁਹਾਨੂੰ ਲੱਗਦਾ ਸਹੀ ਹੈ ਫਿਰ ਜਿਹੜਾ ਜੋ ਪੇਸ਼ੀਆਂ ਜਾ ਰਹੀਆਂ ਨੇ ਉੱਥੇ ਆਪਣੇ ਪਟਿਆਲੇ?
ਬਿਲਕੁਲ ਸਹੀ ਹੈ।
ਉਹ ਠੀਕ ਹੈ ਜੀ, ਸਾਰੀ ਗੱਲ ਸਹੀ ਹੈ।
ਇਹ ਸਹੀ ਹੈ, ਤਾਂ ਹੀ ਪਾਇਆ ਵਾ ਵੀਰੇ।
ਹਾਂ ਹਾਂ।
ਹੂੰ, ਚਲੋ ਠੀਕ ਹੈ।
ਇੱਕ ਮਿੰਟ ਮੈਨੂੰ ਦੇ ਜੀ ਮੜ ਜਾ ਟਾਈਮ।
ਕੀ ਕਹਿਣਾ? ਹਾਂਜੀ ਹਾਂਜੀ।
parkashsinghbadal ਵਰਗਾ ਬੰਦਾ ਕੋਈ ਨਹੀਂ ਜੀ ਹੈਗਾ ਤਾਂ, ਇੱਕ ਨੰਬਰ ਦਾ ਮੁੱਖ ਮੰਤਰੀ ਤਾਂ ਉਹ।
ਅੱਛਾ, ਠੀਕ ਹੈ।
ਹਾਂਜੀ, ਇੱਕ ਨੰਬਰ ਦਾ ਪੰਜ ਪੰਜ ਵਾਰ ਮੁੱਖ ਮੰਤਰੀ ਰਹਿ ਲਿਆ ਜੀ ਉਹ।
ਮਤਲਬ ਉਹਨਾਂ ਦਾ
ਉਸ ਬੰਦੇ ਨੇ ਜਿਹੜੇ ਕੰਮ ਕਰਤੇ ਹਰੇਕ ਬੰਦਾ ਕਰ ਨਹੀਂ ਸਕਦਾ, ਜਿਵੇਂ ਹੁਣ ਭਗਵੰਤ ਮਾਨ ਕਰ ਰਿਹਾ।
ਹਾਂ,
ਉਹਨੇ ਵੀ ਯਾਦ ਕਰਨਾ ਬਹੁਤ ਕੁਝ ਕਰਿਆ ਉਹਨੇ ਆਪਣਾ parkashsinghbadal ਨੇ।
ਮਤਲਬ ਫਿਰ ਉਹ ਨਿਘਾਰ ਵੱਲ ਨੂੰ ਕਿਉਂ ਗਏ ਨੇ ਫਿਰ, ਕਾਰਨ ਕੀ ਮੰਨਦੇ ਹੋ?
ਕਾਰ ਤਾਂ ਜੀ ਹੁਣ ਹੁਣ ਜਿਹੜੇ ਨਾਲ ਵਿੱਚ ਰਲ ਗਏ ਜੀ ਬੰਦੇ, ਉਹਨਾਂ ਨੇ ਕੰਮ ਖਰਾਬ ਕਰਤਾ ਪਾਰਟੀ ਦਾ ਜੀ।
ਜਿਹੜੇ ਰਲ ਗਏ ਨਾ
ਮਜੀਠੀਏ ਵਰਗੇ ਨਾਲ ਰਲ ਗਏ
ਬੇਅਦਬੀਆਂ ਹੋਈਆਂ ਉਹਦੇ ਟਾਈਮ।
ਇਹ ਰਲ ਗਏ ਜੀ।
ਹੋ ਗਿਆ, ਇਹਨਾਂ ਨੇ ਉਹਦਾ ਬੇੜਾ ਗਰਕ ਕਰਤਾ।
ਉਹਦੇ parkashsinghbadal ਵਰਗਾ ਤਾਂ ਅਸੀਂ ਹੁਣ ਵੀ ਕਹਿੰਦੇ ਵੀ ਇੱਕ ਵੀ ਬੰਦਾ ਨਹੀਂ ਹੈਗਾ ਆਪਣੇ ਹਿੰਦੁਸਤਾਨ 'ਚ ਨਹੀਂ ਬੰਦਾ
ਉਹ ਕਿਸ ਗੱਲ ਨੂੰ ਕਹਿ ਰਹੇ ਹੋ ਵੀ ਇਦਾਂ ਵੀ ਦੇਖ ਰਹੇ ਹੋ ਤੁਸੀਂ ਵੀ ਵਿਧਾਨ ਸਭਾ ਦੇ ਵਿੱਚ ਆ ਰਿਹਾ ਜੀ ਤੁਹਾਡੇ ਕੋਲ, ਜਿਵੇਂ ਵਿਧਾਨ ਸਭਾ ਦੇ ਵਿੱਚ ਉਹ ਕਹਿ ਰਹੇ ਨੇ ਕਿ ਭਗਵੰਤ ਮਾਨ ਨੂੰ ਬੋਲਣ ਦਾ ਨਹੀਂ ਪਤਾ ਹੈਗਾ, ਸਾਡੇ ਗਲ ਪੈਂਦਾ ਹੈ।
ਕੰਮ ਕਰੇ ਵੇ ਤੇ
ਤੁਸੀਂ ਉਸ ਪੱਖੋਂ ਵੀ ਕਹਿ ਰਹੇ ਹੋ ਵੀ ਉਹਨਾਂ ਦੇ ਵਿੱਚ ਇਦਾਂ ਦੇ ਗੁਣ ਸੀਗੇ ਜਿਹੜੇ ਉਹ ਵਿਰੋਧੀਆਂ ਨੂੰ ਵੀ ਆਪਣਾ ਬਣਾ ਲੈਂਦੇ ਸੀ?
ਉਹ ਬੋਲਦੇ ਨਹੀਂ ਤੇ ਇਹ ਗੱਲ ਹੈ ਜੀ, ਉਹ ਜਿਵੇਂ ਵਿਰੋਧੀ ਤੇ ਉਹਨਾਂ ਨੂੰ ਮਤਲਬ ਉਸੇ ਹਿਸਾਬ ਨਾਲ ਉਹਨਾਂ ਗੱਲ ਕਰਦੇ ਸੀ, ਉਸੇ ਹਿਸਾਬ ਨਾਲ ਟਿਕਾਉਂਦੇ ਤੇ ਉਹਨਾਂ ਨੂੰ, ਐ ਨਹੀਂ ਵੀ ਗਲ ਪੈਂਦੇ ਤੇ ਗੱਲ ਨਹੀਂ ਤੇ ਨਾ।
ਨਰਮਾ।
ਬੜੇ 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 ਨਰਮਾਈ ਵਾਲੇ ਬੰਦੇ ਤੇ ਜੀ ਬਹੁਤ ਜ਼ਿਆਦਾ।
ਗਲ ਨਹੀਂ ਪੈਣਾ ਚਾਹੀਦਾ
ਹਾਂਜੀ,
ਫਿਰ, ਗਲ ਨਹੀਂ ਪੈਣਾ ਚਾਹੀਦਾ ਜਿਵੇਂ ਵਿਧਾਨ ਸਭਾ ਚੱਲ ਰਿਹਾ, ਉਹ ਠੀਕ ਹੈ ਫਿਰ ਸਰ?
ਚਲ ਐ ਤਾਂ ਜੀ ਹੁਣ ਪਰ ਹੁਣ ਕਿਆ ਕਰੀਏ ਜੀ, ਉਹ ਵੀ ਉਧਰ partapsinghbajwa ਵੀ ਗਰਮ ਹੋ ਜਾਂਦਾ ਜੀ, ਉਧਰ ਉਹ ਵੀ ਹੋ ਜਾਂਦਾ, ਹੁਣ ਕਿਆ ਕਰੀਏ ਜੀ ਇਹਦੇ ਵਿੱਚ ਹੁਣ ਅਸੀਂ। ਹਾਂਜੀ ਹਾਂਜੀ, ਉਹ ਤਾਂ ਹੁਣ ਦੋਵੇਂ ਪਾਰਟੀਆਂ ਨੇ।
ਇੱਕ ਗੱਲ ਹੈ, ਜੇ ਉਹ ਤੂੰ ਤੂੰ ਕਹਿ ਕੇ ਬੋਲਣਗੇ ਇੱਕ ਮੁੱਖ ਮੰਤਰੀ ਨੂੰ, ਫਿਰ ਉਹ ਮੁੜ ਕੇ ਜਵਾਬ ਤਾਂ ਦਊਗਾ।
ਹਾਂ, ਹੂੰ,
ਯਾਰ ਤਾਂ ਬਣਦਾ
ਹੁਣ ਮੈਂ ਮੈਂ ਸਾਬਕਾ ਸਰਪੰਚ ਮੇਰੇ ਘਰ ਦੇ ਸੀ, ਮੈਂ ਬਾਬਾ ਫਰੀਦ ਸਰੋਵਰ ਕਲੱਬ ਦਾ ਪ੍ਰਧਾਨ ਹਾਂ।
ਠੀਕ ਹੈ, ਠੀਕ ਹੈ ਜੀ।
ਜੇ ਜੇ ਉਹ ਤੂੰ ਤੂੰ ਬੋਲੂਗਾ ਫਿਰ ਪ੍ਰਧਾਨ ਤਾਂ ਜਵਾਬ ਦਊਗਾ ਹੀ।
ਉਹਨਾਂ ਨੇ ਫਿਰ ਉਹ ਸਪੀਕਰ ਨੂੰ ਵੀ ਲਿਖਿਆ, ਮੈਨੂੰ ਲੱਗਦਾ ਅੱਜ ਤਾਂ ਸਾਰਾ ਕੁਝ ਠੀਕ ਠਾਕ ਸੀਗਾ, ਅੱਜ ਤਾਂ ਵਧੀਆ ਬੋਲੇ ਨੇ ਉਹ।
ਹਾਂਜੀ ਹਾਂਜੀ।
ਠੀਕ ਹੈ।
ਨਹੀਂ, ਉਹਨਾਂ ਦੀ ਇੱਕ ਗੱਲ ਹੈ, ਜਿਹੜੇ ਉਹ rajawarring ਨੇ ਬੱਸਾਂ ਦੀ ਬਾਡੀ ਕਿਤੇ ਲਵਾ ਲਈ, ਕਦੇ ਕਿਤੇ ਲਵਾ ਲਈ, ਉਹ ਉਹਦਾ ਜਵਾਬ ਤਾਂ ਭਗਵੰਤ ਮਾਨ ਨੇ ਦਊਗਾ ਫਿਰ।
ਫਿਰ ਤੁਹਾਨੂੰ ਲੱਗਦਾ ਹੈ ਵੀ ਜਿਵੇਂ ਉਹਨਾਂ ਦੇ ਸਵਾਲ ਉੱਠ ਰਹੇ ਨੇ, ਵਿਰੋਧੀਆਂ ਵਿੱਚੋਂ ਕੋਈ ਸਹੀ ਸੂਈ ਹੈਗਾ ਜਿਹੜਾ ਭਗਵੰਤ ਮਾਨ ਨਾਲ ਅੱਖ ਮਿਲਾ ਸਕਦਾ?
ਅੱਖ ਤਾਂ ਅੱਖ ਤਾਂ ਅੱਖ ਉਹਦੇ ਕਾ ਮਿਲਦੀ ਉਹ ਨਹੀਂ ਕਿਸੇ ਦੀ, ਉਹ ਤਾਂ ਕਹਿੰਦਾ ਸਾਹਮਣੇ ਮੇਰੇ ਕਾ ਮਿਲੋ, ਅੱਖ ਮਿਲਾਓ ਸਾਹਮਣੇ ਮਿਲਾਓ ਕਹਿੰਦਾ, ਉਹ ਮਿਲਾਉਣਾ ਉਹ ਤੇ ਕਾ ਮਿਲਾਉਂਦਾ ਨਹੀਂ ਕੋਈ ਅੱਖ।
ਅੱਖ ਮਿਲਾਉਣ ਜੋਗੇ ਹਨ ਕਿੱਥੇ ਉਹ? ਉਹ ਦੋਵੇਂ ਪਾਰਟੀਆਂ ਨਹੀਂ ਹਨ ਜੀ ਅੱਖ ਮਿਲਾਉਣ ਜੋਗੇ।
ਜਦੋਂ ਕੋਈ ਸਵਾਲ ਹੁੰਦਾ ਨਾ, ਜੇ ਆਪਾਂ ਰੌਲਾ,
ਹਾਂਜੀ,
ਮਤਲਬ ਸ- ਤੁਹਾਨੂੰ ਅੱਜ ਵੀ ਲੱਗ ਰਿਹਾ ਵੀ ਭਗਵੰਤ ਮਾਨ ਸਹੀ ਨੇ, ਇਮਾਨਦਾਰ ਨੇ?
ਭਗਵਾਨ ਐਨ ਸਹੀ ਹੈ ਜੀ।
ਮੈਂ ਵੀਰੇ ਸਕੂਲ ਦੇ ਨਾਲ ਕੰਮ ਕਰਾ ਰਿਹਾ, ਮੈਨੂੰ ਸਕੂਲ ਦੇ ਬੱਚੇ ਵਧੀਆ ਲੱਗਦੇ ਆ ਆਪਣੇ ਵਿਧਾਨ ਸਭਾ ਦੇ ਮੈਂਬਰਾਂ ਨਾਲੋਂ। ਜਦੋਂ ਕੋਈ ਸਵਾਲ ਹੁੰਦਾ ਆਪਾਂ ਉਸ ਟਾਈਮ ਆਪਾਂ ਨੂੰ ਟਾਈਮ ਮਿਲਦਾ, ਉਸ ਟਾਈਮ ਆਪਾਂ ਜਵਾਬ ਦਿਓ। ਪਰ ਇਹ ਉਸ ਟਾਈਮ ਇਹੋ ਜਿਹੇ, ਮੈਂ ਕਈ ਸੈਸ਼ਨ ਦੇਖ ਲਏ ਇੱਥੇ ਆਪਣਾ ਵਿਧਾਨ ਸਭਾ ਦੇ ਆਪਣੇ ਲਾਈਵ, ਇਹ ਇੱਦਾਂ ਲੜਦਾ ਜਾਂ ਇੱਦਾਂ ਦਾ ਆਪਣੇ ਪਿੰਡ ਦੇ ਬੰਦੇ ਵੀ ਨਹੀਂ ਲੜਦੇ। ਜਿੱਦਾਂ ਆਪਣਾ ਕੋਈ ਕਿਸੇ ਨਾਲ ਲੜਾਈ ਹੋ ਗਈ ਨਾ, ਆਪਾਂ ਉਹ ਤਾਂ ਵੀ ਨਹੀਂ ਲੜਦੇ। ਥੋੜ੍ਹਾ ਟਾਈਮ ਮਿਲਿਆ, ਤੁਸੀਂ ਆਪਣਾ, ਤੁਹਾਨੂੰ ਕਿਸੇ ਨੇ ਸਵਾਲ ਪੁੱਛਿਆ, ਸਵਾਲ ਪੁੱਛਿਆ ਕਾਹਤੇ ਤੁਸੀਂ ਉਸ ਟਾਈਮ ਜਿਹੜਾ ਜ਼ਿੰਮੇਵਾਰੀ ਸੀਗੀ ਤੁਹਾਨੂੰ ਤਾਂ ਸਵਾਲ ਪੁੱਛਿਆ। ਇਹਦਾ ਮਤਲਬ ਇਹ ਥੋੜ੍ਹਾ ਵੀ ਮੈਨੂੰ ਪੁੱਛ ਲਿਆ ਕਾਹਤੇ ਪੁੱਛਿਆ, ਮੈਂ ਕੀ ਕਰਦਾ, ਮੈਂ ਕੀ ਕਰ ਰਿਹਾ। ਤੁਸੀਂ ਜਵਾਬ ਦਿਓ ਤੇ ਤੁਸੀਂ ਸਹੀ ਕਰ ਸਹੀ ਦਾ ਜਵਾਬ ਦਿਓ, ਜੇ ਗਲਤ ਕਰ ਗਲਤ ਜਵਾਬ ਦਿਓ। ਤੁਹਾਡੇ ਕੋਲ ਵੀ ਕਾਗਜ਼ ਪੱਤਰ ਆ, ਉਹ ਜਿਹੜਾ ਬੰਦਾ ਕੱਢ ਕੇ ਤੁਹਾਨੂੰ ਦਿਖਾ ਰਿਹਾ ਉਹਦੇ ਕੋਲ ਵੀ ਕਾਗਜ਼ ਪੱਤਰ ਤਾਂ ਹੀ ਬੋਲ ਰਿਹਾ ਉਹ। ਹੁਣ ਸੁੱਖ ਵਿਲਾਸ ਬਾਰੇ ਬੋਲਿਆ ਐਡਾ
ਮਤਲਬ ਭਗਵੰਤ ਮਾਨ ਤੁਸੀਂ ਮੰਨਦੇ ਹੋ ਵੀ ਸਹੀ ਨੇ?
ਨਹੀਂ, ਭਗਵੰਤ ਮਾਨ ਜੇ ਬੋਲਿਆ ਤੇ ਜੇ ਉਹਦੇ ਕੋਲ ਕੋਈ ਰਿਕਾਰਡ ਆ ਸੁੱਖ ਵਿਲਾਸ ਦਾ, ਉਹ ਤਾਂ ਹੀ ਬੋਲਿਆ।
ਮ- ਅ, ਹਾਂ,
ਇਹ ਥੋੜਾ ਵੀ ਬਿਨਾਂ ਗੱਲ ਤੇ ਕੋਈ ਐਡਾ ਵੱਡਾ ਚਿਹਰਾ ਆ ਕੇ ਕਿਸੇ ਪਰ ਤੁਹਮਤ ਠੋਕ ਦੂਗਾ, ਉਹਨੂੰ ਵੀ ਪਤਾ ਮੇਰੇ ਮਾਨਹਾਨੀ ਤੇ ਕੱਲ੍ਹ ਨੂੰ ਪਰਚਾ ਹੋ ਸਕਦਾ, ਬਿਨਾਂ ਗੱਲ ਤੇ ਨਹੀਂ ਹੋ ਸਕਦਾ ਇਹ।
ਨਹੀਂ ਉਹਨੇ
ਫਿਰ ਇਹ ਵੀ ਲੱਗ ਰਿਹਾ ਤੁਹਾਨੂੰ ਜਿਵੇਂ ਜ- ਅ, ਭਗਵੰਤ ਮਾਨ ਜਿੱਧਰ ਨੂੰ ਇਸ਼ਾਰਾ ਕਰ ਦਿੰਦੇ ਨੇ ਉੱਧਰ ਨੂੰ ਕਾਰਵਾਈ ਹੁੰਦੀ ਆ। ਪਹਿਲਾਂ ਉਹ ਗੱਲ ਕਰਦੇ ਸੀ ਮਨਪ੍ਰੀਤ ਬਾਦਲ ਦੀ ਇੱਕ ਵਾਰ ਵਿਧਾਨ ਸਭਾ 'ਚ, ਉਸ ਤੋਂ ਬਾਅਦ ਨਾਲ ਦੀ ਨਾਲ ਮਨਪ੍ਰੀਤ ਬਾਦਲ ਤੇ ਕਾਰਵਾਈ ਹੋਈ, ਤੁਹਾਨੂੰ ਪਤਾ ਵਿਜੀਲੈਂਸ ਨੇ ਸੱਦਿਆ। ਤੇ ਹੁਣ ਜੇ ਜ- ਰਾਜੇ ਵੜਿੰਗ ਦਾ ਜ਼ਿਕਰ ਵਿਧਾਨ ਸਭਾ 'ਚ ਹੋਇਆ, ਪ੍ਰਤਾਪ ਬਾਜਵੇ ਵੱਲ ਨੂੰ ਵੀ ਉਹਨਾਂ ਨੇ ਇਸ਼ਾਰਾ ਕੀਤਾ, ਸੁਖਜਿੰਦਰ ਰੰਧਾਵੇ ਵੱਲ ਨੂੰ ਕੀਤਾ। ਤੁਹਾਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਹੁਣ ਆਪਣੀ ਸਪੀਚ ਦੇ ਵਿੱਚ ਵੀ ਭਗਵੰਤ ਮਾਨ ਕਹਿ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਸੀਬੀ ਬੁਲਡੋਜ਼ਰ ਚੱਲਣਗੇ, ਤੁਹਾਨੂੰ ਲੱਗਦਾ ਕਿ ਵੱਡੇ ਲੀਡਰ ਅੰਦਰ ਜਾਣ ਦੀ ਤਿਆਰੀ 'ਚ ਨੇ ਅੱਗੇ?
ਨਹੀਂ, ਉਹਨਾਂ ਜੇ ਉਹ ਉਹਨਾਂ ਕੋਲ ਕੋਈ ਕਾਰਵਾਈ ਹੈ, ਕਾਗਜ਼ ਪੱਤਰ ਹੈ ਦਿਖਾਉਣ ਵਾਸਤੇ, ਤਾਂ ਹੀ ਗਾਹਾਂ ਕਾਰਵਾਈ ਕਰ ਰਹੇ ਹਾਂ। ਬਿਨਾਂ ਗੱਲ ਤੋਂ ਤਾਂ ਮੈਂ ਉਰੇ ਕਿਸੇ ਦੇ ਇੱਕ ਇੱਟ ਵੀ ਨਹੀਂ ਪੱਟ ਸਕਦਾ। ਜੇ ਮੇਰੇ ਕੋਲ ਕੋਈ ਸਬੂਤ ਹੈ ਵੀ ਆਹ ਮੈਂ ਜਗ੍ਹਾ ਇਹਨਾਂ ਨੇ ਗਲਤ ਕਿਸੇ ਨੇ ਦੱਬੀ ਹੋਈ ਹੈ, ਕੁਛ ਹੈ, ਤਾਂ ਹੀ ਉਹ ਕਰ ਰਹੇ ਹਨ। ਬਿਨਾਂ ਗੱਲ ਤੋਂ ਨਹੀਂ ਹੋ ਰਿਹਾ ਕੁਛ ਵੀ। ਸਭ ਇਹ ਹੋ ਰਿਹਾ
ਇਹਦਾ ਮਤਲਬ ਉਹ ਵੀ ਡਰ ਰਹੇ ਨੇ, ਤੁਹਾਨੂੰ ਲੱਗਦਾ ਵੀ ਵਿਰੋਧੀ ਵੀ ਡਰ ਰਹੇ ਨੇ?
ਵਿਰੋਧੀ ਇਸੇ ਗੱਲ ਤੋਂ ਡਰਦੇ ਆ, ਇਸੇ ਗੱਲ ਤੋਂ ਕੰਮ ਵਾਲੀ। ਮੈਂ ਕਹਿੰਦਾ ਵੀਰੇ, ਉਹ ਕਹਿੰਦਾ ਕੁੱਤੇ ਵੀ ਨਹੀਂ ਭੌਂਕਦੇ ਜਿੱਕਣਾ ਤੇ ਵਿਰੋਧੀ ਧਿਰ ਭੌਂਕਦੀ ਹੈ। ਤੁਸੀਂ ਬੈਠੋ, ਤੁਸੀਂ ਆਪਣਾ ਸਵਾਲ ਦਾ ਜਵਾਬ ਦਿਓ।
ਵਿਰੋਧੀ ਚੋਰ ਆ ਜੀ, ਵਿਰੋਧੀ ਚੋਰ ਨੇ, ਚੋਰ ਪਾਰਟੀ ਆ ਉਹ।
ਤੁਸੀਂ ਹੁਣ ਮੈਂ ਪਿੱਛੇ ਤਲਵਾੜੇ ਜਾ ਕੇ ਸਾਡੀ ਤਿੰਨ ਵਾਰੀ ਉੱਥੇ ਇੱਕ ਪਿਛਲਾ ਵਿਧਾਨ ਸਭਾ ਜਿਹੜਾ ਮੈਂਬਰ ਜਿਹੜਾ ਮੈਂਬਰ ਸੀਗਾ ਐਮਐਲਏ, ਤਿੰਨ ਵਾਰੀ ਇੱਕ ਗਲੀ ਦਾ ਉਹ ਨੀਂਹ ਪੱਥਰ ਆ ਗਿਆ, ਤਿੰਨੇ ਵਾਰੀ ਗਲੀ ਨਹੀਂ ਬਣੀ। ਹੁਣ ਤੁਸੀਂ ਜਾ ਕੇ ਦੇਖ ਕੇ ਆਇਓ, ਹੁਣੇ ਪਿੱਛੇ ਜਿਹੜਾ ਮੈਂਬਰ ਬਣਿਆ ਉਹਨੇ ਲੋਕਡਾਊਨ ਲੱਗੇ ਮੈਂ ਗੱਡੀਆਂ ਭੱਜੀ ਜਾਂਦੇ ਉੱਥੇ ਤੱਕ। ਤੇ ਤੁਸੀਂ ਇਹ ਆਪਾਂ ਜਿਹੜਾ ਨੋਟ ਕਰਦੇ ਕਿਤੇ ਜਾ ਕੇ ਆਉਂਦੇ ਹਾਂ ਨਾ, ਉੱਥੇ ਉੱਥੇ ਪਤਾ ਲੱਗਦਾ ਇਹ ਗੱਲਾਂ ਦਾ ਵੀ ਇਹ ਫਰਕ ਪੈਂਦਾ।
ਫਿਰ ਮਤਲਬ ਤੁਹਾਨੂੰ ਲੱਗਦਾ ਵੀ ਜਿਵੇਂ ਵਿਰੋਧੀ ਧਿਰ ਦੀ ਗੱਲ ਹੈ ਜਾਂ ਹੋਰ ਨੇ ਲੀਡਰ ਦੂਜੀਆਂ ਪਾਰਟੀਆਂ ਦੇ ਵੀ, ਵੀ ਉਹ ਮਤਲਬ ਵਿਰੋਧੀ ਧਿਰ ਦਾ ਕੰਮ ਹੁੰਦਾ ਸਰਕਾਰ ਨੂੰ ਘੇਰਨਾ, ਮਤਲਬ ਉਹ ਸਰਕਾਰ ਨੂੰ ਵੀ ਉਸ ਤਰੀਕੇ ਨਾਲ ਨਹੀਂ ਘੇਰ ਪਾ ਰਹੇ ਕਿਉਂਕਿ ਉਹਨਾਂ ਨੂੰ ਡਰ ਹੈ ਆਪਣੇ ਮਤਲਬ ਜਿਹੜੇ ਕੋਈ ਕਾਰਨਾਮਾ ਇੱਦਾਂ ਦਾ ਕੀਤਾ ਹੋਊਗਾ ਵੀ ਸਾਨੂੰ ਇਹ ਗੱਲ ਪਊਗਾ, ਬੋਲੂਗਾ। ਤੇ ਮੰਨਦੇ ਵੀ ਵਿਰੋਧੀ ਧਿਰ ਵੀ ਮਜ਼ਬੂਤ ਹੋਣੀ ਚਾਹੀਦੀ ਹੈ, ਸ਼ਾਇਦ ਭਾਵੇਂ ਸਦਨ ਦੀ ਗੱਲ ਹੈ ਭਾਵੇਂ ਵਿਧਾਨ ਸਭਾ ਦੀ।
ਜੇ ਆਪਾਂ ਵੀਰੇ ਵਿਰੋਧੀ ਧਿਰ ਤੇ ਮੈਂ ਖੜਾ, ਚਲੋ ਮੈਂ ਕਿਸੇ ਨੂੰ ਘੇਰਨਾ, ਮੈਂ ਉੱਥੇ ਟੇਬਲ ਥੱਪ ਥਪਾ ਕੇ ਯਾਰ ਬਾਕਆਊਟ ਕਰਕੇ ਭੱਜਣ ਚੱਲਾਂ, ਮੈਂ ਵਿਰੋਧੀ ਧਿਰ ਨੂੰ ਘੇਰ ਨਹੀਂ ਸਕਦਾ। ਜੇ ਤੁਸੀਂ ਘੇਰਨਾ, ਤੁਸੀਂ ਵਾਕਈ ਉਹਨਾਂ ਕੋਲ ਹਾਂ ਜੋ ਉਹਨਾਂ ਪੂਰੇ ਆਪਣੇ ਪ੍ਰੂਫ ਲੈ ਕੇ ਜਾਓ, ਉਹਨਾਂ ਨੂੰ ਦੱਸੋ ਕਿ ਅਸੀਂ ਇਹ ਕੰਮ ਕਰੇ ਸੀ, ਤੁਸੀਂ ਇਹਨਾਂ ਨਾਲ ਗਲਤ ਚੱਲ ਰਹੇ ਆ। ਜੇ ਤੁਹਾਡੇ ਕੋਲ ਕੁਝ ਹੈ ਉਹ ਨਹੀਂ, ਤੁਸੀਂ ਉੱਥੇ ਰੌਲਾ ਪਾ ਕੇ ਭੱਜਣਾ। ਹੁਣ ਮੈਨੂੰ ਮੈਂ ਕੱਲ੍ਹ ਦਾ ਇੱਥੇ ਲੱਗਿਆ, ਮੈਂ ਕੈਸ਼ੀਅਰ ਹਾਂ ਇੱਥੇ ਖਜ਼ਾਨਚੀ ਗੁਰਦੁਆਰਾ ਸਾਹਿਬ 'ਚ। ਮੈਨੂੰ ਕੋਈ ਕੱਲ੍ਹ ਨੂੰ ਆ ਕੇ ਸਵਾਲ ਜਵਾਬ ਪੁੱਛੇ ਵੀ ਹਾਂ ਭਾਈ ਤੂੰ ਕੀ ਇੱਥੇ ਲੱਗਿਆ ਕੀ ਨਹੀਂ ਲੱਗਿਆ, ਮੈਂ ਇੱਥੇ ਰੌਲਾ ਪਾ ਦਾਂਗਾ, ਮੈਂ ਰੌਲੀ ਪੜ ਦੇਵਾਂ ਵੀ ਮੈਨੂੰ ਕਿਵੇਂ ਕਿਉਂ ਪੁੱਛੇ ਜਾ ਰਹੇ। ਇਹਦਾ ਮੈਨੂੰ ਜਵਾਬ ਦੇਣਾ ਬਣਦਾ। ਮੈਂ ਲਿਸਟ ਕੱਢ ਕੇ ਰੱਖਾਂ, ਭਾਈ ਆਹ ਖਰਚਾ ਕੀ ਆ ਮੇਰੇ ਕੋਲ ਸਾਹਮਣੇ ਪਿਆ, ਆਹ ਦੱਸੋ ਮੈਨੂੰ ਮੈਂ ਇਹਦੇ ਵਿੱਚੋਂ ਮੈਂ ਕੀ ਖਾਧਾ ਕੀ ਨਹੀਂ ਲੱਗਾ, ਉਹ ਦੱਸਣਾ ਬਣਦਾ। ਇਹ ਥੋੜ੍ਹਾ ਕਿ ਮੈਂ ਉੱਥੇ ਭੱਜ ਮੈਂ ਉੱਥੇ ਤੇ ਛੱਡ ਕੇ ਮੀਟਿੰਗ ਲੱਗੀ ਤੇ ਭੱਜ ਮੈਂ, ਇਹ ਗੱਲ ਨਹੀਂ ਬਣਦੀ ਹੈਗੀਆਂ ਇਹ।
ਧੰਨਵਾਦ।
ਤਾਂ
ਤਾਂ ਤੁਹਾਡੇ ਨਾਲ ਰਹਿ ਗਿਆ ਕਿ ਇੱਕ ਅੱਧਾ ਸਵਾਲ ਕਰ ਲਈਏ। ਤੁਸੀਂ ਪਹਿਲਾਂ ਹੋਰ ਪਾਰਟੀਆਂ ਨਾਲ ਜੁੜੇ ਹੋਏ ਸੀਗੇ?
ਨਹੀਂ ਸਰ, ਮੈਂ ਕਿਸੇ ਪਾਰਟੀ ਗੱਲ ਨਹੀਂ ਤਾਂ ਆਪਾਂ ਤਾਂ ਸ਼ੁਰੂ ਤੋਂ ਆਮ ਪਾਰਟੀ ਗੱਲ ਹਾਂ।
ਠੀਕ ਹੈ।
ਹੂੰ
ਮਤਲਬ ਆਉਣ ਵਾਲੇ ਸਮੇਂ ਜਿਹੜੇ ਤਿੰਨ ਸਾਲ ਪਏ ਨੇ, ਲੱਗਦਾ ਵੀ ਕੋਈ ਵਧੀਆ ਕੰਮ ਹੋਰ ਹੋਣਗੇ?
ਵੀਰੇ ਆਉਣਗੇ
ਉਮੀਦ
ਵੀਰ ਜੀ, ਜੇ ਕਰੂਗਾ ਤਾਂ ਭਗਵੰਤ ਮਾਨ ਕਰੂਗਾ, ਹੋਰ ਕਿਸੇ ਨੇ ਕਰਨਾ ਨਹੀਂ ਹੈਗਾ। ਹੂੰ
ਚੱਲ ਹੁਣ ਇਹ ਇਹਦਾ ਵੀ ਦੱਸ ਦਿਓ, ਹੁਣ ਤੇਰਾਂ ਸੀਟਾਂ ਨੇ, ਕਿਹੜੀ ਪਾਰਟੀ ਲੈ ਕੇ ਜਾਊਗੀ ਵੱਧ ਸੀਟਾਂ?
ਹੁਣ ਦੇਖੋ।
ਭਗਵੰਤ ਮਾਨ,
ਭਗਵੰਤ ਮਾਨ ਲੈ ਕੇ ਜਾਊਗਾ ਤੇਰਾਂ ਦੀ
ਪੱਕੀ ਗੱਲ ਹੈ?
ਹਾਂ ਤੇਰਾਂ ਸਾਡੀ ਸੀਟ ਤਾਂ
ਤੇਰਾਂ ਲੈ ਜਾਊਗਾ ਜੀ।
ਜੇ ਗੱਠਜੋੜ ਹੋ ਜਾਂਦਾ ਪੰਜਾਬ 'ਚ ਵੀ congress ਨਾਲ।
ਗੱਲ ਸੁਣ ਲਓ, ਜਿਹੜੀ ਸਾਡੀ ਸੀਟ ਆ ਫਤਿਹਗੜ੍ਹ ਦੀ, ਇਹ ਅਸੀਂ ਹੁਣ ਤੇ ਪਹਿਲਾਂ ਤੇ ਹੀ ਝਾੜੂ ਨੂੰ ਐਮਪੀ ਵੀ ਐਮਐਲਏ ਵੀ।
ਠੀਕ ਹੈ ਜੀ, ਧੰਨਵਾਦ।
ਝਾੜੂ ਦੇ ਨੂੰ। ਇਹ ਤਾਂ ਤਿੰਨ।
ਇਹਨਾਂ ਨੇ ਹੁਣ ਪੰਜਾਬ ਬਚਾਓ ਰੈਲੀ ਸ਼ੁਰੂ ਕਰੀ ਆ। ਦਸ ਸਾਲ ਪਹਿਲਾਂ ਤੁਸੀਂ ਲਿਆ ਪੰਜਾਬ ਖਾਧਾ ਕਿਨੇ? ਰੈਲੀ ਸ਼ੁਰੂ ਕਰਨ ਦਾ, ਮਾਰਚ ਸ਼ੁਰੂ ਕਰਨ ਦਾ ਮਤਲਬ ਕੀ ਬਣਦਾ? ਤੁਸੀਂ ਪੰਜਾਬ ਦਾ ਤੁਸੀਂ ਖਾ ਗਏ, ਉਹ ਢਾਈ ਸਾਲਾਂ 'ਚ ਕਿਹੜਾ ਖਾ ਗਿਆ? ਇਸੇ ਕਰਕੇ ਹੁਣ ਇਹਦਾ ਕੋਈ ਮਤਲਬ ਨਹੀਂ ਬਣਦਾ ਇਹ ਗੱਲਾਂ ਦਾ।
ਜਿਵੇਂ ਮੰਨ ਲਓ ਵੀ ਕੈਪਟਨ ਅਮਰਿੰਦਰ ਸਿੰਘ ਨੇ, ਉਹ ਬੀਜੇਪੀ ਦੇ ਵਿੱਚ ਨੇ, ਹੁਣ ਸੁਨੀਲ ਜਾਖੜ ਪ੍ਰਧਾਨ ਸੀ congress ਦੇ, ਦੋ ਵਾਰ ਪੰਜਾਬ 'ਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਹੈ ਨਾ ਮੁੱਖ ਮੰਤਰੀ, ਫਿਰ ਪ੍ਰਕਾਸ਼ ਸਿੰਘ ਬਾਦਲ ਰਹੇ ਨੇ। ਹੁਣ ਮੰਨ ਲਓ ਵੀ ਉਹ ਬੀਜੇਪੀ 'ਚ ਨੇ ਕੈਪਟਨ ਹੋਣੀ, ਜਿਹੜੇ ਦੋ ਵਾਰ ਮੁੱਖ ਮੰਤਰੀ ਰਹੇ ਨੇ, ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਕੈਪਟਨ ਅਮਰਿੰਦਰ ਸਿੰਘ ਤੇ ਪ੍ਰਕਾਸ਼ ਸਿੰਘ ਬਾਦਲ ਹੋਣੀ ਜਾਂ akalidal congress ਦੀ ਕਹਿ ਲਈਏ ਸਰਕਾਰ ਰਹੀ ਹੈ। ਜੇ ਹੁਣ ਮੰਨ ਲਓ ਬੀਜੇਪੀ ਨਾਲ ਗੱਠਜੋੜ ਹੋ ਜਾਂਦਾ ਹੈ ਤਾਂ ਕੈਪਟਨ ਦਾ ਉੱਧਰ ਹੈ, ਇਹ ਤਾਂ ਫਿਰ ਮਤਲਬ ਐਂ ਲਾ ਲਓ ਸਾਹਿਬ ਵੀ ਦੋ ਹਜ਼ਾਰ ਦੋ ਤੋਂ ਲੈ ਕੇ ਸਤਾਰਾਂ ਤੱਕ ਤਾਂ ਫਿਰ ਇਹ ਇਕੱਠੇ ਚੱਲਦੇ ਆਏ ਨੇ।
ਨਹੀਂ, ਜਦੋਂ ਪਹਿਲਾਂ ਕੈਪਟਨ ਸਾਹਿਬ ਆਏ ਸੀ ਨਾ ਇਕੱਲੇ, ਉਦੋਂ ਉਹਨਾਂ ਨੇ ਬਹੁਤ ਸਾਰੇ ਕੰਮ ਕਰੇ ਸੀਗੇ, ਬਹੁਤ ਹੀ ਜ਼ਿਆਦਾ ਕੰਮ ਕਰੇ ਸੀਗੇ ਉਦੋਂ ਬਾਅਦ, ਉਸ ਕਰਕੇ ਲੋਕਾਂ ਨੇ ਦੁਬਾਰਾ ਫਿਰ ਵੋਟਾਂ ਪਾਈਆਂ।
ਜੇ ਮੰਨ ਲਓ ਇਹ ਇਕੱਠੇ ਹੋ ਜਾਂਦੇ ਨੇ ਫਿਰ ਲੋਕ ਕਿਵੇਂ ਕਹਿਣਗੇ? ਲੋਕ ਤਾਂ ਫਿਰ ਸਵਾਲ ਚੁੱਕਣਗੇ ਵੀ ਇਹ ਇਕੱਠੇ ਹੋ ਗਏ ਤਾਂ ਮਤਲਬ ਪਹਿਲਾਂ ਵੀ ਇਕੱਠੇ ਸੀਗੇ।
ਵੀ ਸਮਝਦਾਰ ਹੋ ਗਏ ਵੀਰੇ। ਹੁਣ ਜਿਹੜੀ ਹੈ ਨਾ ਮੀਡੀਆ ਗੱਲ, ਅੱਗੇ ਸਾਨੂੰ ਟੈਲੀਵਿਜ਼ਨ ਦਿਖਾਇਆ ਜਾਂਦਾ ਤਾਂ ਲੋਕ ਉਧਰ ਨੂੰ ਸਮਝ ਜਾਂਦੇ। ਹੁਣ ਪਲ ਪਲ ਦੀ ਖਬਰ ਆਉਂਦੀ ਹੈ ਵੀ ਕਿਹੜਾ ਕਿੱਧਰ ਕਿਆ ਕਰ ਰਿਹਾ, ਕਾਹਤੋਂ ਭੱਜਿਆ, ਕਿਉਂ ਭੱਜਿਆ। ਤੁਸੀਂ ਜੀਪੀ ਸਾਹਿਬ ਦੀ ਗੱਲ ਕਰੀ ਦੀ, ਮੈਂ ਤੁਹਾਨੂੰ ਦੱਸਿਆ ਵੀ ਜੀਪੀ ਸਾਹਿਬ ਹੁਣ ਕਾਹਤੋਂ ਭੱਜੇ? ਜਦੋਂ ਹੁਣ ਮੌਜੂਦਾ ਉਹਨਾਂ ਦਾ ਆਪਣਾ ਮੁੱਖ ਮੰਤਰੀ ਉਹਦੇ ਬਰਾਬਰ ਆਪਣਾ ਭਰਾ ਖੜਾ ਕਰ ਰਿਹਾ ਹੈ, ਫਿਰ ਉਹਨਾਂ ਦਾ ਹੁਣ ਪਾਰਟੀ ਛੱਡਣਾ ਬਣਦਾ। ਜੇ ਹੁਣ ਨਹੀਂ ਪਾਰਟੀ ਛੱਡਦੇ ਫਿਰ ਤਾਂ ਬਜਾਏ ਮੈਂ ਵੀ ਜੁੱਤੀਆਂ ਖਾਈ ਚਲੋ ਬੈਠੇ ਰਹੋ ਇੱਥੇ। ਇਸੇ ਕਰਕੇ ਉਹਨੂੰ ਛੱਡੀ ਹੈ ਨਾ ਪਾਰਟੀ। ਜੇ ਹੁਣ ਉਹਨਾਂ ਨੂੰ ਲੱਗਿਆ ਪਾਰਟੀ ਮੇਰੇ ਬਰਖਲਾਫ ਆ ਤਾਂ ਛੱਡੀ ਹੈ ਨਾ। ਜੇ ਹੁਣ ਪਾਰਟੀ ਲੱਗਦੇ ਵੀ ਸਾਡੇ ਵਧੀਆ ਕੈਂਡੀਡੇਟ ਆ ਇਹ, ਉਹਦੇ ਬਰਾਬਰ ਕਾਹਨੂੰ ਭਰਾ ਖੜਾ ਕਰਿਆ?
ਬੀਜੇਪੀ ਰਲਾ ਲੈਂਦੀ ਹੈ।
ਓਕੇ ਵੀਰੇ।
ਜਿਹਦੇ ਪਰ ਮਾੜਾ ਜਿਹਾ ਕੇਸ ਚੱਲਦਾ ਉਹਨੂੰ ਬੀਜੇਪੀ ਰਲਾ ਲੈਂਦੀ ਹੈ। ਕਿਆ ਕਰੀਏ ਹੁਣ? ਕੈਪਟਨ ਸਾਹਿਬ ਆ, ਕੈਪਟਨ ਸਾਹਿਬ ਕੈਪਟਨ ਸਾਹਿਬ ਨਾਲ ਪਤਾ ਨਹੀਂ ਵੀ ਮੇਰੇ 'ਤੇ ਕੇਸ ਚੱਲਦਾ, ਮੇਰੇ ਮੁੰਡੇ 'ਤੇ ਕੇਸ ਚੱਲਦਾ, ਜਾ ਕੇ ਬੀਜੇਪੀ ਚ ਰਲ ਗਏ। ਹੋਰ ਜਿਹੜੇ ਆਉਨੇ ਆ ਉਹ ਜਾ ਕੇ ਬੀਜੇਪੀ ਰਲ ਜਾਂਦੇ।
ਜੁੱਤੀਆਂ ਦੇ ਗੱਲਾਂ
ਈਡੀ ਹੈ, ਜੁੱਤੀਆਂ ਜੁੱਤੀਆਂ ਦੇ ਬਾਜੋ ਬਸ ਸਰਕਾਰ।
ਈਡੀ ਤੇ ਵਿਜੀਲੈਂਸ
ਆ ਉਹਦੇ ਬਾਜੋ।
Thank you ਵੀਰੇ ਤੁਹਾਡਾ ਬਾਬਾ, thank you.
ਤਾਂ ਸਾਡੇ ਨਾਲ ਸਨ ਪਿੰਡ ਜਲਵੇੜਾ ਦੇ ਬਹੁਤ ਸਾਰੇ ਨੌਜਵਾਨ ਤੇ ਬਜ਼ੁਰਗ, ਜਿਨ੍ਹਾਂ ਵੱਲੋਂ ਆਪਣੀ ਆਪਣੀ ਪ੍ਰਤੀਕਿਰਿਆ ਦਿੱਤੀ ਗਈ ਹੈ ਕਿ ਕਿਹੜੀ ਕਿਹੜੀ ਪਾਰਟੀ ਨੂੰ ਉਹ ਪਸੰਦ ਕਰਦੇ ਨੇ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Fatehgarhsahib.